ਸਤਿ ਸ਼੍ਰੀ ਅਕਾਲ, news18 Punjab Haryana ਤੁਸੀਂ ਵੇਖ ਰਹੇ ਹੋ, ਮੈਂ ਨਾਮਿਕਾ ਤੁਹਾਡਾ ਬਹੁਤ-ਬਹੁਤ ਸਵਾਗਤ ਕਰਦੀ ਹਾਂ। ਬੁਲੇਟਿਨ ਦਾ ਆਗਾਜ਼ ਕਰਦੇ ਹਾਂ ਅੱਜ ਦੀ ਅਹਿਮ ਖਬਰ ਦੇ ਨਾਲ, ਜਿਸ ਦੇ ਨਾਲ ਖੁਸ਼ੀ ਦਾ ਮਾਹੌਲ ਪਾਇਆ ਜਾ ਰਿਹਾ ਹੈ। ਭਾਰਤ ਨੇ ਅੰਡਰ ਉੱਨੀ world cup ਜਿੱਤਿਆ ਹੈ। ਇੰਡੀਆ ਨੇ ਛੇਵੀਂ ਵਾਰ ਅੰਡਰ ਉੱਨੀ world cup ਜਿੱਤਿਆ। ਦੱਸਦੇ ਕਿ ਇੰਗਲੈਂਡ ਨੂੰ ਸੌ ਦੌੜਾਂ ਦੇ ਨਾਲ ਹਰਾਇਆ ਗਿਆ ਹੈ, ਜਿਸ ਦੇ ਵਿੱਚ ਭਾਰਤ ਦੇ ਵੱਲੋਂ ਚਾਰ ਸੌ ਗਿਆਰਾਂ ਦੌੜਾਂ ਦਾ ਟੀਚਾ ਦਿੱਤਾ ਗਿਆ ਸੀ, ਇਹ ਟਾਰਗੇਟ ਦਿੱਤਾ ਗਿਆ ਸੀ। ਤਿੰਨ ਸੌ ਗਿਆਰਾਂ ਦੌੜਾਂ ਬਣਾ ਕੇ ਇੰਗਲੈਂਡ ਨੂੰ ਆਲ ਆਊਟ ਕੀਤਾ ਗਿਆ। ਚਾਲੀ ਓਵਰ ਦੋ ਓਵਰ ਦੇ ਵਿੱਚ ਹੀ ਇੰਗਲੈਂਡ ਦੀ ਟੀਮ ਆਲ ਆਊਟ ਹੋ ਗਈ। ਦੱਸਦੀ ਕਿ ਭਾਰਤ ਦੀ ਟੀਮ ਤੋਂ ਵੈਭਵ ਸੂਰਯਵੰਸ਼ੀ ਇੱਕ ਵਾਰ ਫਿਰ ਤੋਂ ਆਪਣਾ ਨਾਮ ਬਣਾਉਂਦੇ ਨਜ਼ਰ ਆਏ, ਜਿਨ੍ਹਾਂ ਦੇ ਵੱਲੋਂ ਅੱਸੀ ਗੇਂਦਾਂ ਦੇ ਵਿੱਚ ਇੱਕ ਸੌ ਪਚੱਤਰ ਰਨ ਬਣਾਏ ਗਏ ਤੇ ਵੈਭਵ ਨੇ ਦੋ ਸੌ ਅਠਾਰਾਂ ਦਸ਼ਮਲਵ ਪਚੱਤਰ ਦੀ ਸਟ੍ਰਾਈਕ ਦੇ ਨਾਲ ਪੰਦਰਾਂ ਚੌਕੇ ਤੇ ਪੰਦਰਾਂ ਸਿਕਸ ਲਗਾਏ ਨੇ, ਛੱਕੇ ਉਹਨਾਂ ਦੇ ਵੱਲੋਂ ਜੜੇ ਗਏ ਨੇ। ਤਾਂ ਕਪਤਾਨ ਆਯੂਸ਼ ਮਹਾਤਰੇ ਨੇ ਤਰਵੰਜਾ ਦੌੜਾਂ ਦੀ ਪਾਰੀ ਖੇਡੀ ਹੈ। ਤਾਂ ਸ਼ਾਨਦਾਰ ਪ੍ਰਦਰਸ਼ਨੀ ਭਾਰਤ ਦੀ ਸਾਹਮਣੇ ਆਈ ਹੈ। ਵੈਭਵ ਸੂਰਯਵੰਸ਼ੀ ਜੋ ਕਿ ਮੈਨ ਆਫ the match ਅਤੇ ਮੈਨ ਆਫ the tournament ਬਣੇ ਨੇ, ਜਿਸ ਤੋਂ ਬਾਅਦ ਹੁਣ ਜਸ਼ਨ ਦਾ ਮਾਹੌਲ ਪਾਇਆ ਜਾ ਰਿਹਾ ਹੈ। ਜਿਸ ਕਦਰ ਭਾਰਤ ਦੀ ਇਹ ਸ਼ਾਨਦਾਰ ਪ੍ਰਦਰਸ਼ਨੀ ਨਜ਼ਰ ਆਈ ਹੈ, ਉੱਥੇ ਪਟਾਕਿਆਂ ਦੇ ਨਾਲ, ਢੋਲ ਧਮਾਕਿਆਂ ਦੇ ਨਾਲ ਇਸ ਛੇਵੀਂ ਜਿੱਤ ਨੂੰ, ਜਸ਼ਨ ਨੂੰ ਮਨਾਇਆ ਜਾ ਰਿਹਾ। ਤਸਵੀਰਾਂ ਤੁਸੀਂ ਵੇਖ ਪਾ ਰਹੇ ਹੋ। ਸੋ ਬੇਹੱਦ ਸ਼ਾਨਦਾਰ ਪ੍ਰਦਰਸ਼ਨੀ ਤੋਂ ਬਾਅਦ ਭਾਰਤੀ ਕਾਫੀ ਖੁਸ਼ ਹੁੰਦੇ ਨਜ਼ਰ ਆਏ ਨੇ। ਤਾਂ ਹਰਾਰੇ ਦੇ ਵਿੱਚ ਦੱਸਦੇ ਕਿ ਜ਼ਿੰਬਾਬਵੇ ਦੇ ਹਰਾਰੇ ਦੇ ਵਿੱਚ ਇਹ ਮੁਕਾਬਲਾ ਖੇਡਾ ਖੇਡਿਆ ਗਿਆ ਸੀ, ਜਿਸ ਤੋਂ ਬਾਅਦ ਭਾਰਤ ਦੇ ਵੱਲੋਂ ਅਹਿਮ ਜਿੱਤ ਹਾਸਲ ਕੀਤੀ ਗਈ ਹੈ। ਛੇਵੀਂ ਅੰਡਰ ਉੱਨੀ ਦੇ ਵਿੱਚ ਆਪਣਾ ਖਿਤਾਬ ਇੱਕ ਵਾਰ ਫਿਰ ਤੋਂ ਭਾਰਤ ਦੇ ਵੱਲੋਂ ਆਪਣਾ ਨਾਮ ਬਣਾਇਆ ਗਿਆ ਹੈ, ਇਹ ਜਿੱਤਿਆ ਗਿਆ ਹੈ, ਇਹ ਜਿੱਤ ਦਰਜ ਕੀਤੀ ਗਈ ਹੈ। ਤਾਂ ਅੰਡਰ ਉੱਨੀ world cup ਦੇ ਵਿੱਚ ਜਿੱਥੇ ਵੈਭਵ ਸੂਰਯਵੰਸ਼ੀ ਜੋ ਕਿ ਮਹਿਜ਼ ਬੇਹੱਦ ਘੱਟ ਉਮਰ ਦੇ ਮਾਲਕ ਨੇ, ਜਿਨ੍ਹਾਂ ਦੇ ਵੱਲੋਂ ਇਸ ਸ਼ਾਨਦਾਰ ਪ੍ਰਦਰਸ਼ਨੀ ਦੇ ਨਾਲ ਇੱਕ ਵਾਰ ਫਿਰ ਤੋਂ ਸੁਰਖੀਆਂ ਦੇ ਵਿੱਚ ਆ ਚੁੱਕੇ ਨੇ, ਤਾਂ ਇਸ ਵਾਰ ਫਿਰ ਤੋਂ ਉਹਨਾਂ ਦੇ ਵੱਲੋਂ ਇਸ ਮੈਚ ਦੇ ਵਿੱਚ ਆਪਣੀ ਸ਼ਾਨਦਾਰ ਪ੍ਰਦਰਸ਼ਨੀ ਵਿਖਾਈ ਗਈ ਹੈ। ਤਾਂ ਉੱਥੇ ਜਿਸ ਤੋਂ ਬਾਅਦ ਭਾਰਤੀਆਂ ਦੇ ਵਿੱਚ ਕਾਫੀ ਖੁਸ਼ੀ ਦਾ ਮਾਹੌਲ ਤੇ ਜਸ਼ਨ ਦਾ ਮਾਹੌਲ ਪਾਇਆ ਜਾ ਰਿਹਾ ਹੈ। ਤਾਂ ਛੇਵੀਂ ਵਾਰ ਅੰਡਰ ਉੱਨੀ world cup ਜਿੱਤਿਆ ਗਿਆ ਭਾਰਤ ਦੇ ਵੱਲੋਂ। ਢੋਲ ਧਮਾਕਿਆਂ ਦੀ ਗੂੰਜ ਦੇ ਨਾਲ ਵੇਖਿਆ ਜਾ ਸਕਦਾ ਹੈ ਕਿਸ ਕਦਰ ਨੱਚਦੇ ਹੋਏ ਭਾਰਤੀ ਨਜ਼ਰ ਆ ਰਹੇ ਨੇ। ਤਾਂ ਵੈਭਵ ਸੂਰਯਵੰਸ਼ੀ ਜੋ ਕਿ ਪਲੇਅਰ ਆਫ the match ਬਣੇ ਨੇ, ਮੈਨ ਆਫ the match ਬਣੇ ਨੇ, ਮੈਨ ਆਫ the tournament ਬਣੇ ਨੇ, ਤਾਂ ਅਹਿਮ ਉਹਨਾਂ ਦੇ ਵੱਲੋਂ ਆਪਣੀ ਪ੍ਰਦਰਸ਼ਨੀ ਦਿੱਤੀ ਗਈ, ਸ਼ਾਨਦਾਰ ਉਹਨਾਂ ਦੀ ਪ੍ਰਦਰਸ਼ਨੀ ਨਜ਼ਰ ਆਈ। ਤਾਂ ਇਹ ਮੁਕਾਬਲਾ ਜੋ ਜਿੱਤਿਆ ਗਿਆ ਹੈ ਅੰਡਰ ਉੱਨੀ world cup ਇੰਡੀਆ ਦੀ ਵੈਭਵ, ਇਹ ਜਿੱਤ ਵੇਖਣ ਨੂੰ ਮਿਲੀ ਹੈ।
बहुत खुशी है कि वैभव बहुत अच्छा खेला। वैभव के साथ सारे लड़कों ने अच्छा खेला, पूरे टूर्नामेंट में सारे बच्चों ने अच्छा खेला और आज जो वैभव खेला है वो तो हमको लगता है ऐतिहासिक पारी था और आज हम लोग world cup जीते हैं। इसके लिए जो है हम लोग बहुत गर्व महसूस करते हैं। हमारा देश आज खुश है, सब खुश है और सब खुशियां मना रहे हैं।
लगातार जिस तरह से I P L से लगातार वो अच्छा प्रदर्शन कर रहे हैं, कभी कभी जो है प्रदर्शन हुआ है, क्या लगता है पूरा तैयार है भारतीय टीम के लिए अब?
हाँ, बस आप सभी का आशीर्वाद, हमारे बिहार का, पूरे देश का आशीर्वाद उसके साथ रहा। मेहनत पूरा कर रहा है, निश्चित ही वो आगे देश के लिए खेलेगा।
बहुत अच्छा परफॉर्मेंस था। स्टार्टिंग में वैभव ने बहुत अच्छे रन कर लिए थे और तभी से इंग्लैंड तो बैकफुट में था ही, और बीच में जहाँ पे थोड़े स्कोर करके टीम को चार सौ तक पहुँचाना था, उसमें बीच में मिडल ऑर्डर में भी बैट्समैन ने बहुत सराहनीय बैटिंग की है और वेदांत का कंट्रीब्यूशन बहुत अच्छा रहा।
जी सर, वही सोचा था, जो जो सोचा था उसने वही किया है। world cup हमें दिलाया और इंडिया के लिए अच्छा खेला है। यही परफॉर्मेंस देखना चाह रहे थे उसका, जो उसने अच्छा प्रदर्शन किया।
ਦੀਵਾਲੀ ਬਣ ਗਈ ਹੈ ਦੁਬਾਰਾ ਪਟਿਆਲਾ ਦੇ ਵਿੱਚ ਜੇ ਗੱਲ ਕਰੀਏ, ਕਿਉਂਕਿ ਅੰਡਰ ਉੱਨੀ ਦਾ ਜਿਹੜਾ world cup ਹੈ ਉਹ ਜਿੱਤ ਲਿਆ ਤੇ ਉਹਦੇ ਵਿੱਚ ਯੋਗਦਾਨ ਰਿਹਾ ਪਟਿਆਲਾ ਦਾ ਵੀ, ਕਿਉਂਕਿ ਪਟਿਆਲਾ ਦਾ ਇੱਕ ਬੇਟਾ ਵਿਹਾਨ ਮਲਹੋਤਰਾ ਇਸ ਟਾਈਮ ਦਾ ਅਹਿਮ ਹਿੱਸਾ ਰਿਹਾ ਸੀ। ਤੀਹ ਰਨ ਬੇਸ਼ੱਕ ਅੱਜ ਉਹਨੇ ਘੱਟ ਬਣਾਏ ਨੇ, ਪਰ ਸ਼ੁਰੂ ਤੋਂ ਇਸ ਟੀਮ ਦਾ ਹਿੱਸਾ, ਇੱਕ ਵਧੀਆ ਜ਼ਿੰਮੇਵਾਰੀ। ਜਦੋਂ ਅਸੀਂ ਇੱਥੇ ਆਏ ਤਾਂ ਪਟਾਕੇ ਚੱਲ ਰਹੇ ਸੀ, ਆਤਿਸ਼ਬਾਜ਼ੀ ਹੋ ਰਹੀ ਸੀ, ਅਸੀਂ ਉਹ ਵੀ ਸ਼ਾਰਟਸ ਭੇਜੇ ਨੇ। ਉਹਦੇ ਫਾਦਰ ਸਾਹਿਬ ਤੇ ਜਿਹੜੇ ਮੰਮੀ ਨੇ ਉਹਨਾਂ ਨਾਲ ਵੀ ਗੱਲ ਕਰਾਂਗੇ। ਮਨੋਜ ਜੀ ਨੇ ਮੇਰੇ ਨਾਲ। ਮਨੋਜ ਜੀ, ਪਹਿਲੀ ਪ੍ਰਤੀਕਿਰਿਆ, ਤੁਸੀਂ ਸਵੇਰ ਤੋਂ ਮੈਚ ਦੇ ਨਾਲ ਬੈਠੇ ਸੀ, ਤੁਸੀਂ ਕਿਹਾ ਸੀ ਕਿ ਜਦੋਂ ਮੈਚ ਖਤਮ ਹੋਊਗਾ ਪਾਰਟੀ ਕਰਾਂਗੇ ਤੇ ਪਟਾਕੇ ਚਲਾਵਾਂਗੇ, ਗੱਲ ਪੂਰੀ ਹੋ ਗਈ, ਕਿਸ ਕੀ ਰਿਐਕਸ਼ਨ ਕੀ ਹੈ ਪਹਿਲਾਂ?
ਬਿਲਕੁਲ ਬਿਲਕੁਲ ਬਿਲਕੁਲ, ਬਹੁਤ ਬਹੁਤ ਖੁਸ਼ੀ ਦੀ ਗੱਲ ਹੋ ਰਹੀ ਹੈ।
ਜੀ
ਮਤਲਬ ਬੱਚਾ ਜਿਹੜਾ ਛੋਟੇ ਹੁੰਦੇ ਤੋਂ ਇੰਨੀ ਦੇਰ ਤੱਕ ਉਹਦੀ ਮਿਹਨਤ ਸੀਗੀ, ਉਹ ਮਿਹਨਤ ਅੱਜ ਰੰਗ ਲਿਆਈ ਹੈਗੀ ਹੈ। ਇਸ ਤੋਂ ਵੱਡੀ ਖੁਸ਼ੀ ਦੀ ਗੱਲ ਸਾਡੇ ਲਈ ਕੋਈ ਨਹੀਂ ਹੈਗੀ। ਔਰ ਅਸੀਂ ਵੀ ਛੋਟੇ ਹੁੰਦੇ ਤਿਰਾਸੀ ਦਾ world cup ਮੈਂ ਦੇਖਿਆ ਸੀ, ਗਿਆਰਾਂ ਬਾਰਾਂ ਸਾਲ ਦਾ ਹੁੰਦਾ ਸੀਗਾ, ਤੇ ਅੱਜ ਮੇਰਾ ਬੇਟਾ world cup ਲੈ ਕੇ ਆ ਰਿਹਾ ਤਾਂ ਉਹ ਬਹੁਤ ਹੀ ਫਖਰ ਦੀ ਗੱਲ ਹੈ।
ਜੀ ਬਿਲਕੁਲ, ਕਹਿੰਦੇ ਇੰਗਲੈਂਡ ਤੋਂ ਕੋਈ ਡਰ ਵਾਲੀ ਗੱਲ ਨਹੀਂ ਸੀ, ਪੂਰਾ ਸਾਲ ਤੱਕ ਅਸੀਂ ਖੇਡਦੇ ਹਾਂ। ਉਹਦੇ ਜਿਹੜੇ ਮਦਰ ਨੇ, ਡਾਕਟਰ ਨੇ ਪੂਨਮ ਕਪੂਰ, ਉਹਨਾਂ ਨਾਲ ਗੱਲ ਕਰ ਲੈਂਦੇ। ਮੈਮ, ਕਿਸ ਤਰ੍ਹਾਂ ਧੜਕਣਾਂ ਵਧੀਆਂ ਹੋਈਆਂ ਸੀ ਪਹਿਲਾਂ ਕਿ ਅੱਜ ਮੈਚ ਹੋਣਾ, ਕਿਉਂਕਿ ਤੁਸੀਂ ਪਹਿਲਾਂ ਉੱਥੇ ਹਸਪੀਟਲ 'ਚ ਸੀ, ਉੱਥੇ ਵੀ ਗੱਲ ਹੋਈ, ਤੁਸੀਂ ਕਿਹਾ ਕਿ ਅੱਜ ਸ਼ਾਮ ਤੱਕ ਦੇਖਦੇ ਹਾਂ, ਉਦੋਂ ਹੀ ਗੱਲ ਕਰਾਂਗੇ, ਤੇ ਗੱਲ ਇਹੀ ਹੋਈ ਹੈ ਕਿ ਪਟਾਕੇ ਚੱਲੇ, ਲੱਡੂ ਵੰਡੇ, ਆਤਿਸ਼ਬਾਜ਼ੀ ਹੋਈ ਹੈ। ਕੀ ਲੱਗਦਾ ਪਹਿਲੀ ਪ੍ਰਤੀਕਿਰਿਆ ਇੱਕ ਮਾਂ ਦੇ ਤੌਰ ਤੇ, ਕਿਉਂਕਿ ਉਹਦਾ ਜਿਹੜਾ ਬੇਟਾ ਹੈ ਉਹ world cup ਟੀਮ ਦਾ ਇੱਕ ਹਿੱਸਾ ਸੀ?
ਮੇਰੇ ਲਈ ਆਪਣੀਆਂ ਇਮੋਸ਼ਨਸ ਹਲੇ ਸੰਭਾਲਣੀਆਂ ਬਹੁਤ ਔਖੀਆਂ ਹਨ, ਕਿਉਂਕਿ ਬਚਪਨ ਤੋਂ ਬੱਚੇ ਨੂੰ ਦੇਖ ਰਹੇ ਹਾਂ ਮਿਹਨਤ ਕਰਦੇ, ਔਰ ਅੱਜ ਇਹ ਦਿਨ ਉਹਨੇ ਸਾਨੂੰ ਦਿਖਾਇਆ, ਇੰਨੀ ਮਿਹਨਤ ਕੀਤੀ ਹੈ।
ਜੀ
ਤੇ ਇਹਦੇ ਇਹ ਮਤਲਬ ਮੇਰੀਆਂ ਤਾਂ ਇਮੋਸ਼ਨਸ ਆਪਣੇ ਕੰਟਰੋਲ 'ਚ ਨਹੀਂ ਹੈ। ਬਚ ਸਵੇਰ ਤੋਂ ਸਾਨੂੰ ਬਹੁਤ ਸੀਗਾ ਕਿ ਇੱਕ ਵਾਰੀ ਅੱਜ ਦਾ ਦਿਨ, ਅੱਜ ਦਾ ਮੈਚ ਜਿੱਤ ਜਾਣ ਤਾਂ ਬਹੁਤ ਖੁਸ਼ੀ ਦੀ ਗੱਲ ਹੈ। ਇਵਨ।
ਕੋਈ
ਅੱਗੇ ਵਧਦੇ ਹਾਂ ਤੇ ਗੱਲ ਕਰਦੇ ਹਾਂ T twenty world cup ਦਾ ਅੱਜ ਤੋਂ ਆਗਾਜ਼ ਹੋਣ ਜਾ ਰਿਹਾ ਹੈ। ਇੱਕ ਕੱਪ ਦੇ ਲਈ ਵੀਹ ਟੀਮਾਂ ਟੱਕਰ ਦੇ ਲਈ ਤਿਆਰ ਨੇ। ਤਾਂ ਟੂਰਨਾਮੈਂਟ ਦੇ ਪਹਿਲੇ ਦਿਨ ਦੱਸਦੇ ਕਿ ਤਿੰਨ ਮੈਚ ਖੇਡੇ ਜਾਣਗੇ। ਪਹਿਲੇ ਮੈਚ ਦੇ ਵਿੱਚ ਪਾਕਿਸਤਾਨ ਦੀ ਨੀਦਰਲੈਂਡ ਦੇ ਨਾਲ ਟੱਕਰ ਹੋਣ ਜਾ ਰਹੀ ਹੈ। ਤਾਂ ਦੂਜਾ ਮੈਚ ਜੋ ਖੇਡਿਆ ਜਾਣਾ ਹੈ, ਸਕਾਟਲੈਂਡ ਤੇ ਵੈਸਟ ਇੰਡੀਜ਼ ਵਿਚਾਲੇ ਇਹ ਮੁਕਾਬਲਾ ਹੋਣ ਜਾ ਰਿਹਾ ਹੈ। ਤਾਂ ਤੀਜੇ ਮੈਚ ਦੀ ਜੇਕਰ ਗੱਲ ਕਰੀਏ ਤਾਂ ਇਸ ਦੇ ਵਿੱਚ ਇੰਡੀਆ ਤੇ ਯੂ ਐਸ ਏ ਆਮੋ ਸਾਹਮਣੇ ਹੋਣ ਜਾ ਰਹੇ ਨੇ। ਤਾਂ ਪਹਿਲੀ ਵਾਰ ਰੋਹਿਤ ਕੋਹਲੀ ਤੋਂ ਬਿਨਾਂ T twenty world cup ਖੇਡਿਆ ਜਾਵੇਗਾ ਭਾਰਤ ਦੇ ਵੱਲੋਂ। ਦੱਸਦੇ ਕਿ ਭਾਰਤੀ ਟੀਮ ਦਾ ਅਮਰੀਕਾ ਵਿਰੁੱਧ ਸੌ ਫੀਸਦੀ ਜਿੱਤ ਦਾ ਰਿਕਾਰਡ ਹੈ। ਇਹ ਵੱਖਰੀ ਗੱਲ ਹੈ ਕਿ ਦੋਵਾਂ ਟੀਮਾਂ ਨੇ ਹੁਣ ਤੱਕ ਸਿਰਫ ਇੱਕ T twenty ਮੈਚ ਖੇਡਿਆ, ਜੋ ਪਿਛਲੇ T twenty ਵਿਸ਼ਵ ਕੱਪ ਦੇ ਵਿੱਚ ਹੋਇਆ ਸੀ। ਤਾਂ ਭਾਰਤ ਨੇ ਉਹ ਮੈਚ ਸੱਤ ਵਿਕਟਾਂ ਦੇ ਨਾਲ ਜਿੱਤਿਆ ਸੀ। ਤਾਂ ਦੂਜਾ ਮੈਚ ਤੇ ਅੱਜ ਤਿੰਨ ਮੈਚ ਖੇਡੇ ਜਾਣੇ ਨੇ, ਜਿਸ ਦੇ ਵਿੱਚ ਤੀਜਾ ਮੈਚ ਟੀਮ ਇੰਡੀਆ ਤੇ ਯੂ ਐਸ ਏ ਵਿਚਾਲੇ ਹੋਣ ਜਾ ਰਿਹਾ ਹੈ, ਜੋ ਕਿ ਅਹਿਮ ਮੁਕਾਬਲਾ ਵੇਖਣ ਨੂੰ ਮਿਲ ਰਿਹਾ ਹੈ। ਜਿਸ ਕਦਰ ਭਾਰਤੀ ਟੀਮ ਦਾ ਅਮਰੀਕਾ ਵਿਰੁੱਧ ਸੌ ਫੀਸਦੀ ਜਿੱਤ ਦਾ ਰਿਕਾਰਡ ਸਾਹਮਣੇ ਆਇਆ ਹੈ, ਸ਼ਾਨਦਾਰ ਪ੍ਰਦਰਸ਼ਨੀ ਜੋ ਵੇਖਣ ਨੂੰ ਮਿਲਦੀ ਹੈ, ਤਾਂ ਤੀਜਾ ਮੁਕਾਬਲਾ ਜੋ ਕਿ ਅੱਜ ਯੂ ਐਸ ਏ ਤੇ ਭਾਰਤੀ ਟੀਮ ਵਿਚਾਲੇ ਹੋਵੇਗਾ। ਅੱਗੇ ਵਧਦੇ ਤੇ ਗੱਲ ਕਰਦੇ ਹਾਂ ਜਿੱਥੇ ਅੱਜ ਸਰਕਾਰੀ ਸਕੂਲਾਂ ਦੇ ਵਿੱਚ ਪੇਰੈਂਟ ਵਰਕਸ਼ਾਪ ਹੋਣ ਜਾ ਰਹੀ ਹੈ। ਸਵੇਰੇ ਅੱਠ ਵਜੇ ਦਾ ਸਮਾਂ ਹੈ, ਜਿਸ ਤੋਂ ਦੁਪਹਿਰ ਬਾਰਾਂ ਵਜੇ ਤੱਕ ਇਹ ਪੇਰੈਂਟ ਵਰਕਸ਼ਾਪ ਹੋਵੇਗੀ, ਜਿਸ ਦੇ ਵਿੱਚ ਸਿੱਖਿਆ ਮੰਤਰੀ ਹਰਜੋਤ ਬੈਂਸ ਨੇ ਸਾਰੇ ਮਾਪਿਆਂ ਨੂੰ ਪਹੁੰਚਣ ਦੀ ਅਪੀਲ ਕੀਤੀ ਹੈ। ਬੱਚਿਆਂ ਦੇ ਵਿਦਿਅਕ ਤੇ ਸਰਬਪੱਖੀ ਵਿਕਾਸ ਤੇ ਇਸ ਦੌਰਾਨ ਚਰਚਾ ਕੀਤੀ ਜਾਵੇਗੀ। ਤਾਂ ਪੇਰੈਂਟ ਵਰਕਸ਼ਾਪ ਹੋਣ ਜਾ ਰਹੀ ਹੈ, ਜਿਸ ਦੇ ਵਿੱਚ ਅੱਠ ਵਜੇ ਦਾ ਸਮਾਂ ਨਿਰਧਾਰਿਤ ਕੀਤਾ ਗਿਆ, ਦੁਪਹਿਰ ਬਾਰਾਂ ਵਜੇ ਤੱਕ ਇਹ ਪੇਰੈਂਟ ਵਰਕਸ਼ਾਪ ਹੋਵੇਗੀ। ਹਾਲਾਂਕਿ ਕਈ ਵਾਰ ਵੇਖਣ ਨੂੰ ਮਿਲ ਰਿਹਾ ਜਿਸ ਕਦਰ ਸੂਬਾ ਸਰਕਾਰ ਦੇ ਵੱਲੋਂ ਸਿੱਖਿਆ ਖੇਤਰ ਦੇ ਵਿੱਚ ਕਈ ਅਹਿਮ ਉਪਰਾਲੇ ਕੀਤੇ ਜਾਂਦੇ ਨੇ, ਜੋ ਕਿ ਹੈ ਇਹ ਪੈਰੈਂਟਲ ਮੀਟਿੰਗਸ ਕੀਤੀਆਂ ਜਾਂਦੀਆਂ ਨੇ, ਉਸ ਦੇ ਤਹਿਤ ਇੱਕ ਵਾਰ ਫਿਰ ਤੋਂ ਵੇਖਣ ਨੂੰ ਮਿਲ ਰਿਹਾ ਇਹ ਵਰਕਸ਼ਾਪ ਜੋ ਕਿ ਲਗਾਈ ਗਈ ਹੈ, ਜਿਸ ਦੇ ਵਿੱਚ ਮਾਪਿਆਂ ਦੇ ਨਾਲ ਰੂਬਰੂ ਹੋਣਗੇ, ਗੱਲਬਾਤ ਜੋ ਕਿ ਕੀਤੀ ਜਾਵੇਗੀ, ਕਿਸ ਕਦਰ ਬੱਚਿਆਂ ਦਾ ਵਿਕਾਸ ਵੇਖਣ ਨੂੰ ਮਿਲ ਰਿਹਾ ਸਕੂਲਾਂ ਦੇ ਵਿੱਚ, ਉਸ ਜੋ ਕਿ ਤਹਿਤ ਗੱਲਬਾਤ ਕਰਦੇ ਹੋਏ ਨਜ਼ਰ ਆਣਗੇ। ਤਾਂ ਪੇਰੈਂਟ ਵਰਕਸ਼ਾਪ ਅੱਜ ਹੋਣ ਜਾ ਰਹੀ ਹੈ, ਅੱਠ ਵਜੇ ਤੋਂ ਦੁਪਹਿਰ ਬਾਰਾਂ ਵਜੇ ਤੱਕ ਦਾ ਇਹ ਸਮਾਂ ਰੱਖਿਆ ਗਿਆ ਹੈ। ਤਾਂ ਮਾਪਿਆਂ ਨੂੰ ਸਿੱਖਿਆ ਮੰਤਰੀ ਦੇ ਵੱਲੋਂ ਅਪੀਲ ਕੀਤੀ ਗਈ ਹੈ ਕਿ ਵੱਧ ਚੜ੍ਹ ਕੇ ਇੱਥੇ ਪਹੁੰਚਣ, ਤਾਂ ਉਹ ਪੂਰਾ ਰਿਕਾਰਡ ਜੋ ਕਿ ਜਾਣ ਸਕਣ, ਗੱਲਬਾਤ ਜੋ ਕਿ ਅਧਿਆਪਕਾਂ ਦੇ ਨਾਲ ਕਰ ਸਕਣ। ਤਾਂ ਇਸ ਦੇ ਵਿੱਚ ਬੱਚਿਆਂ ਦੇ ਵਿਦਿਅਕ ਤੇ ਸਰਬਪੱਖੀ ਵਿਕਾਸ ਤੇ ਚਰਚਾ ਹੋਵੇਗੀ ਕਿ ਕਿਸ ਕਦਰ ਬੱਚਾ ਅੱਗੇ ਵੱਧ ਰਿਹਾ ਹੈ ਔਰ ਕਿਸ ਕਦਰ ਉਸ ਦੀ ਰੁਚੀ ਵੇਖਣ ਨੂੰ ਮਿਲ ਰਹੀ ਹੈ। ਤਾਂ ਤਮਾਮ ਉਹਨਾਂ ਬੱਚਿਆਂ ਦੇ ਮੁੱਦਿਆਂ ਤੇ ਲੈ ਕੇ ਗੱਲਬਾਤ ਹੋਵੇਗੀ। ਤਾਂ ਅੱਠ ਵਜੇ ਤੋਂ ਬਾਰਾਂ ਵਜੇ ਤੱਕ ਦੀ ਪੈਰੈਂਟਲ ਵਰਕਸ਼ਾਪ ਵੇਖਣ ਨੂੰ ਮਿਲ ਰਹੀ ਹੈ। ਹਾਲਾਂਕਿ ਕਈ ਵਾਰ ਪਿਛਲੇ ਸਮੇਂ ਦੇ ਵਿੱਚ ਵੇਖਣ ਨੂੰ ਮਿਲ ਰਿਹਾ ਹੈ ਕਿ ਜੋ ਕਿ ਲਗਾਤਾਰ ਸੂਬਾ ਸਰਕਾਰ ਦੇ ਵੱਲੋਂ ਤਮਾਮ ਸਕੂਲਾਂ ਦੇ ਵਿੱਚ ਇਹ ਪੈਰੈਂਟਲ ਮੀਟਿੰਗ ਜੋ ਕਿ ਰਖਵਾਈਆਂ ਜਾਂਦੀਆਂ ਨੇ।
ਵਰਕਸ਼ਾਪ ਕਰ ਰਹੇ ਹਾਂ ਪਹਿਲੀ ਵਾਰੀ। ਮਕਸਦ ਇਹ ਹੈ ਕਿ ਬੱਚਾ ਜਿਹੜਾ ਹੈ ਸਕੂਲ ਦੇ ਵਿੱਚ ਸਿਰਫ ਚਾਰ ਪੰਜ ਘੰਟੇ ਬਿਤਾਉਂਦਾ ਹੈ, ਬਾਕੀ ਸਾਰਾ ਸਮਾਂ ਉਹ ਆਪਣੇ ਘਰੇ ਹੁੰਦਾ ਹੈ। ਤਾਂ ਕਿਵੇਂ ਇੱਕ ਪੇਰੈਂਟ ਟੀਚਰ ਦੇ ਰਿਲੇਸ਼ਨ ਨੂੰ ਹੋਰ ਮਜ਼ਬੂਤ ਕੀਤਾ ਜਾ ਸਕੇ ਤਾਂ ਕਿ ਅਧਿਆਪਕ ਤੇ ਮਾਪੇ ਇਕੱਠੇ ਹੋ ਕੇ ਉਸ ਬੱਚੇ ਦਾ ਜਿਹੜਾ ਸਰਵਪੱਖੀ ਵਿਕਾਸ ਹੈ, ਚਾਹੇ ਉਹ ਵਿੱਦਿਅਕ ਵਿਕਾਸ ਹੈ ਜਾਂ ਉਸ ਦਾ ਜਿਹੜਾ ਹੋਰ ਸਰਵਪੱਖੀ ਵਿਕਾਸ ਹੈ, ਉਸ ਦੇ ਉੱਤੇ ਇਕੱਠੇ ਹੋ ਕੇ ਕੰਮ ਕਰ ਸਕਣ। ਅਸੀਂ ਆਪਣੇ ਸਾਰੇ ਅਧਿਆਪਕਾਂ ਨੂੰ ਇਸ ਦੇ ਲਈ ਟ੍ਰੇਨ ਕਰ ਰਹੇ ਹਾਂ। ਮੇਰੀ ਆਪ ਸਭ ਨੂੰ ਬੇਨਤੀ ਹੈ, ਜਿੱਥੇ ਤੱਕ ਵੀ ਇਹ ਪੈਗਾਮ ਜਾ ਰਿਹਾ, ਇਸ ਨੂੰ ਇੱਕ ਤਾਂ ਸ਼ੇਅਰ ਕਰ ਦਿਓ ਤੇ ਸਾਰਿਆਂ ਨੂੰ ਆਪ ਆਪ ਸਭ ਨੇ ਜ਼ਰੂਰ ਜਿੱਥੇ ਜਿੱਥੇ ਤੁਹਾਡਾ ਬੱਚਾ ਪੜ੍ਹਦਾ ਹੈ ਉਸ ਸਰਕਾਰੀ ਸਕੂਲ ਦੇ ਵਿੱਚ ਜ਼ਰੂਰ ਪਹੁੰਚਣਾ ਤੇ ਟੀਚਰਸ ਦੇ ਨਾਲ ਤੁਸੀਂ ਮਿਲ ਕੇ, ਇਹ ਸਾਡੀ ਕੋਸ਼ਿਸ਼ ਹੈ ਜਿੱਥੇ ਅਸੀਂ ਇਨਫਰਾਸਟ੍ਰਕਚਰ ਦੇ ਉੱਤੇ ਇੰਨਾ ਕੰਮ ਕਰ ਰਹੇ ਹਾਂ, ਉੱਥੇ ਸਾਨੂੰ ਇਹ ਵੀ ਹੈ ਕਿ ਬੱਚਿਆਂ ਦੀ ਜਿਹੜੀ ਅਕੈਡਮਿਕ ਗਰੋਥ ਹੈ ਉਸ ਦੇ ਲਈ ਹਰ ਸੰਭਵ ਕੋਸ਼ਿਸ਼ ਕਰ ਸਕੀਏ।
ਅੱਗੇ ਵਧਦੇ ਹਾਂ ਤੇ ਗੱਲ ਮਰਡਰ ਕੇਸ ਦੀ ਕਰਦੇ ਹਾਂ, ਜੋ ਸ਼੍ਰੀ ਮੁਕਤਸਰ ਸਾਹਿਬ ਤੋਂ ਸਾਹਮਣੇ ਆਇਆ। ਡਬਲ ਮਰਡਰ, ਪਿੰਡ ਕੋਠੇ ਦੇ ਵਿੱਚ ਦੋ ਲੋਕਾਂ ਦਾ ਕਤਲ ਕਰ ਦਿੱਤਾ ਗਿਆ। ਪਾਣੀ ਦੀ ਖਾਲ ਨੂੰ ਲੈ ਕੇ ਲੜਾਈ ਹੋਈ, ਖਾਲ ਬਣਾਉਣ ਨੂੰ ਲੈ ਕੇ ਦੋ ਧਿਰਾਂ ਦੇ ਵਿਚਾਰ ਦੱਸਦੇ ਕਿ ਵਿਵਾਦ ਹੋਇਆ, ਜਿਸ ਤੋਂ ਝਗੜੇ ਤੋਂ ਬਾਅਦ ਦੋ ਧਿਰਾਂ ਵਿਚਾਲੇ ਖੂਨੀ ਰੂਪ ਦੇ ਵਿੱਚ ਇਹ ਝੜਪ ਸਾਹਮਣੇ ਆਈ ਹੈ। ਹਾਲਾਂਕਿ ਵਾਰਦਾਤ ਦੌਰਾਨ ਵਰਤੇ ਗਏ ਹਥਿਆਰ ਵੀ ਬਰਾਮਦ ਕਰ ਲਏ ਗਏ ਨੇ। ਉੱਥੇ ਜਾਣਕਾਰੀ ਮੁਤਾਬਕ ਘਰਾਂ ਦੇ ਸਾਹਮਣੇ ਇੱਕ ਖਾਲ ਪਹਿਲਾਂ ਹੀ ਮੌਜੂਦ ਸੀ, ਪਰ ਇੱਕ ਧਿਰ ਉਸੇ ਜਗ੍ਹਾ ਤੇ ਇੱਕ ਹੋਰ ਨਵੀਂ ਖਾਲ ਬਣਾਉਣ ਦਾ ਵਿਰੋਧ ਕਰ ਰਹੀ ਸੀ। ਇਸੇ ਗੱਲ ਨੂੰ ਲੈ ਕੇ ਦੱਸਦੇ ਕਿ ਦੋਵਾਂ ਵਿਚਾਲੇ ਵਿਵਾਦ ਵੱਧ ਗਿਆ, ਤਾਂ ਜਿਸ ਤੋਂ ਬਾਅਦ ਇਸ ਵਿਵਾਦ ਨੇ ਖੂਨੀ ਰੂਪ ਧਾਰ ਲਿਆ। ਇਹ ਆਪਸੀ ਰੰਜਿਸ਼ ਦੇ ਚਲਦਿਆਂ ਦੋ ਲੋਕਾਂ ਦਾ ਕਤਲ ਹੋ ਗਿਆ। ਤਾਂ ਪਾਣੀ ਦੀ ਲੜਾਈ ਜੋ ਕਿ ਖੂਨ ਦੇ ਵਿੱਚ ਖੂਨ ਦੀ ਖੂਨੀ ਝੜਪ ਦੇ ਵਿੱਚ ਤਬਦੀਲ ਹੋ ਗਈ ਹੈ। ਇਹ ਆਪਸੀ ਰੰਜਿਸ਼ ਜਿਸ ਨੇ ਦੋ ਲੋਕਾਂ ਦੀ ਜਾਨ ਲੈ ਲਈ ਹੈ ਪਾਣੀ ਦੇ ਪਿੱਛੇ। ਤਾਂ ਸ਼੍ਰੀ ਮੁਕਤਸਰ ਸਾਹਿਬ ਦੇ ਵਿੱਚ ਡਬਲ ਮਰਡਰ ਦਾ ਮਾਮਲਾ ਸਾਹਮਣੇ ਆਇਆ ਹੈ। ਅੱਗੇ ਵਧਦੇ ਹਾਂ ਤੇ ਗੱਲ ਕਰਦੇ ਹਾਂ ਜਿਸ ਕਦਰ ਕੁਝ ਸਮਾਂ ਪਹਿਲਾਂ ਕਾਂਗਰਸ ਛੱਡਣ ਵਾਲੇ ਮੈਡਮ ਸਿੱਧੂ ਨੂੰ ਪੰਜਾਬ ਕਾਂਗਰਸ ਇੰਚਾਰਜ ਨੇ ਪਾਰਟੀ ਚੋਂ ਬਾਹਰ ਕਰਨ ਦਾ ਐਲਾਨ ਕਰ ਦਿੱਤਾ, ਜਿਸ ਤੇ ਮੈਡਮ ਸਿੱਧੂ ਨੇ ਟਵੀਟ ਵਾਰ ਕਰਦਿਆਂ ਰਾਹੁਲ ਗਾਂਧੀ ਤੇ ਤਿੱਖੇ ਨਿਸ਼ਾਨੇ ਕੀਤੇ ਨੇ।
ਪੰਜਾਬ ਕਾਂਗਰਸ ਦੇ ਖਿਲਾਫ ਮੋਰਚਾ ਖੋਲ੍ਹਣ ਵਾਲੇ ਮੈਡਮ ਨਵਜੋਤ ਕੌਰ ਸਿੱਧੂ ਨੂੰ ਪਾਰਟੀ ਤੋਂ ਬਾਹਰ ਕਰ ਦਿੱਤਾ ਗਿਆ ਹੈ, ਜਿਸ ਦਾ ਐਲਾਨ ਅੰਮ੍ਰਿਤਸਰ ਪਹੁੰਚੇ ਪੰਜਾਬ ਕਾਂਗਰਸ ਦੇ ਇੰਚਾਰਜ ਭੁਪੇਸ਼ ਬਘੇਲ ਨੇ ਖੁਦ ਕੀਤਾ। ਨਵਜੋਤ ਕੌਰ ਨੂੰ ਲੈ ਕੇ ਹੋਏ ਸਵਾਲ ਦਾ ਉਹਨਾਂ ਜਵਾਬ ਦਿੱਤਾ ਕਿ ਪਾਰਟੀ ਦੇ ਵਿੱਚ ਅਨੁਸ਼ਾਸਨਹੀਨਤਾ ਬਰਦਾਸ਼ਤ ਨਹੀਂ।
नवजोत कौर सिद्धू के बारे में क्लियर करें, पार्टी में है या नहीं है?
अरे छोड़ो यार।
चलो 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 वो पहले निलंबित कर, देखो देखो वो पहले निलंबित हो गई थी, हाँ, उसको निष्कासित कर दिया गया है।
क्या अब
ਉਹਨਾਂ ਕਿਹਾ ਕਿ ਨਵਜੋਤ ਕੌਰ ਸਿੱਧੂ ਨੂੰ ਪਾਰਟੀ ਤੋਂ ਪਹਿਲਾਂ ਸਸਪੈਂਡ ਕੀਤਾ ਗਿਆ ਸੀ, ਪਰ ਹੁਣ ਸਿੱਧਾ ਬਾਹਰ ਦਾ ਰਾਸਤਾ ਦਿਖਾ ਦਿੱਤਾ ਗਿਆ ਹੈ। ਭੁਪੇਸ਼ ਬਘੇਲ ਦਾ ਇਹ ਬਿਆਨ ਜਿਵੇਂ ਹੀ ਮੈਡਮ ਸਿੱਧੂ ਤੱਕ ਪਹੁੰਚਿਆ ਤਾਂ ਉਹਨਾਂ ਸ਼ਬਦੀ ਵਾਰ ਕਰਨ ਦੇ ਵਿੱਚ ਦੇਰ ਨਹੀਂ ਕੀਤੀ ਅਤੇ ਸਿੱਧਾ ਰਾਹੁਲ ਗਾਂਧੀ ਤੇ ਨਿਸ਼ਾਨਾ ਸਾਧਦਿਆਂ ਟਵੀਟ ਕਰ ਦਿੱਤਾ।
ਪੱਪੂ ਨੇ ਆਖਰਕਾਰ ਆਪਣੇ ਨਾਂ ਤੇ ਮੋਹਰ ਲਗਾ ਦਿੱਤੀ ਹੈ। ਇੱਕ ਅਜਿਹਾ ਨੇਤਾ ਜੋ ਮੰਨਦਾ ਹੈ ਕਿ ਉਹ ਇਕਲੌਤਾ ਇਮਾਨਦਾਰ ਅਤੇ ਜਾਣਕਾਰ ਵਿਅਕਤੀ ਹੈ। ਉਹ ਜ਼ਮੀਨੀ ਹਕੀਕਤਾਂ ਤੋਂ ਪੂਰੀ ਤਰ੍ਹਾਂ ਅਣਜਾਣ ਹੈ। ਉਹਨਾਂ ਦੇ ਸਰਕਲ ਦੇ ਵਿੱਚ ਕੰਮ ਕਰਨ ਵਾਲੇ ਲੋਕ ਉਹਨਾਂ ਨੂੰ ਦੇਸ਼ ਨਿਕਾਲਾ ਦੇਣ ਅਤੇ ਕੋਈ ਵੀ ਫੈਸਲਾ ਲੈਣ ਤੋਂ ਬਹੁਤ ਪਹਿਲਾਂ ਟਿਕਟਾਂ ਵੇਚ ਕੇ ਐਸ਼ ਦੀ ਜ਼ਿੰਦਗੀ ਬਤੀਤ ਕਰਨ ਦੇ ਵਿੱਚ ਕਾਮਯਾਬ ਹੋ ਜਾਂਦੇ ਨੇ। ਉਹਨਾਂ ਨੂੰ ਐਮਰਜੈਂਸੀ ਕਾਲ ਤੇ ਪ੍ਰਤੀਕਿਰਿਆ ਦੇਣ ਦੇ ਲਈ ਵੀ ਛੇ ਮਹੀਨਿਆਂ ਤੋਂ ਵੱਧ ਸਮਾਂ ਲੱਗਦਾ ਹੈ, ਉਦੋਂ ਤੱਕ ਨੁਕਸਾਨ ਹੋਣਾ ਤੈਅ ਹੈ।
ਸੋਸ਼ਲ ਮੀਡੀਆ ਤੇ ਅਜਿਹੇ ਟਵੀਟ ਘੁੰਮ ਹੀ ਰਿਹਾ ਸੀ ਕਿ ਮੈਡਮ ਸਿੱਧੂ ਨੇ ਇੱਕ ਹੋਰ ਅਟੈਕ ਕਰ ਦਿੱਤਾ।
ਹੁਣ ਆਪਣੀ I T team ਨੂੰ ਕਹੋ ਕਿ ਉਹ ਮੈਨੂੰ ਉਦੋਂ ਤੱਕ ਟਰੋਲ ਕਰਨਾ ਸ਼ੁਰੂ ਕਰ ਦੇਣ ਜਦ ਤੱਕ ਉਹ ਥੱਕ ਨਾ ਜਾਣ। ਕਿਰਪਾ ਕਰਕੇ ਕੈਮਰੇ ਦੇ ਸਾਹਮਣੇ ਆਉਣ ਅਤੇ ਮੇਰੇ ਬੇਸਿਕ ਸਵਾਲਾਂ ਦਾ ਜਵਾਬ ਦੇਣ ਦਾ ਮੇਰਾ ਚੈਲੰਜ ਸਵੀਕਾਰ ਕਰਨ, ਜੋ ਮੇਰੇ ਕੋਲ ਤੁਹਾਡੇ ਲਈ ਨੇ। ਸਮਾਂ ਅਤੇ ਥਾਂ ਤੁਸੀਂ ਤੈਅ ਕਰਨੀ ਹੈ, ਰਾਹੁਲ ਜੀ।
ਜ਼ਿਕਰਯੋਗ ਹੈ ਕਿ ਸੀਐਮ ਦੀ ਕੁਰਸੀ ਦੇ ਲਈ ਪੰਜ ਸੌ ਕਰੋੜ ਦੀ ਅਟੈਚੀ ਵਾਲਾ ਬਿਆਨ ਦੇ ਕੇ ਮੈਡਮ ਸਿੱਧੂ ਵਿਵਾਦਾਂ ਦੇ ਵਿੱਚ ਘਿਰ ਗਏ ਸਨ। ਪਾਰਟੀ ਦੇ ਵਿੱਚ ਉੱਠੇ ਵਿਰੋਧ ਤੋਂ ਬਾਅਦ ਬੀਤੇ ਦਿਨੀ ਉਹਨਾਂ ਸੋਸ਼ਲ ਮੀਡੀਆ ਤੇ ਟਵੀਟ ਕਰਕੇ ਕਾਂਗਰਸ ਛੱਡਣ ਦਾ ਐਲਾਨ ਕਰ ਦਿੱਤਾ ਸੀ ਅਤੇ ਹੁਣ ਉਹਨਾਂ ਨੂੰ ਪਾਰਟੀ ਦੇ ਵਿੱਚੋਂ ਕੱਢਣ ਤੋਂ ਬਾਅਦ ਤਾਂ ਇਹ ਸਿਆਸੀ ਗਹਿਮਾਗਹਿਮੀ ਹੋਰ ਵੱਧ ਗਈ। news18 ਦੇ ਲਈ ਅੰਮ੍ਰਿਤਸਰ ਤੋਂ ਅਮਿਤ ਸ਼ਰਮਾ ਦੀ ਰਿਪੋਰਟ।
ਅੱਗੇ ਵਧਦੇ ਹਾਂ ਤੇ ਗੱਲ ਕਰਦੇ ਹਾਂ ਜਿੱਥੇ ਜਲੰਧਰ ਦੇ ਵਿੱਚ ਆਮ ਆਦਮੀ ਪਾਰਟੀ ਦੇ ਆਗੂ ਲੱਕੀ ਓਬਰਾਏ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ। ਬਦਮਾਸ਼ਾਂ ਨੇ ਉਸ ਸਮੇਂ ਵਾਰਦਾਤ ਨੂੰ ਅੰਜਾਮ ਦਿੱਤਾ ਜਦੋਂ ਥਾਰ ਦੇ ਵਿੱਚ ਬੈਠ ਰਹੇ ਸਨ। ਵਾਰਦਾਤ ਦਾ ਜਾਇਜ਼ਾ ਲੈਣ ਦੇ ਲਈ ਉੱਥੇ dgp ਗੌਰਵ ਯਾਦਵ ਵੀ ਮੌਕੇ ਤੇ ਪਹੁੰਚੇ ਨੇ।
ਥਾਰ ਗੱਡੀ ਤੇ ਗੋਲੀਆਂ ਦੇ ਇਹ ਨਿਸ਼ਾਨ ਗਵਾਹੀ ਹੈ ਦਿਲ ਦਹਿਲਾ ਦੇਣ ਵਾਲੀ ਉਸ ਵਾਰਦਾਤ ਦੀ ਜੋ ਜਲੰਧਰ ਦੇ ਵਿੱਚ ਵਾਪਰੀ, ਜਿੱਥੇ ਬਦਮਾਸ਼ਾਂ ਨੇ ਆਮ ਆਦਮੀ ਪਾਰਟੀ ਦੇ ਆਗੂ ਸਤਪਾਲ ਸਿੰਘ ਉਰਫ ਲੱਕੀ ਓਬਰਾਏ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ। ਬਦਮਾਸ਼ਾਂ ਨੇ ਮਾਡਲ ਟਾਊਨ ਗੁਰਦੁਆਰਾ ਸਾਹਿਬ ਦੇ ਸਾਹਮਣੇ ਉਸ ਸਮੇਂ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਜਦੋਂ ਉਹ ਗੁਰੂ ਘਰੋਂ ਮੱਥਾ ਟੇਕਣ ਤੋਂ ਬਾਅਦ ਆਪਣੀ ਥਾਰ ਦੇ ਵਿੱਚ ਆ ਕੇ ਬੈਠੇ ਸਨ। ਇਸੇ ਦੌਰਾਨ ਬਦਮਾਸ਼ਾਂ ਨੇ ਦਸ ਰਾਉਂਡ ਦੇ ਕਰੀਬ ਫਾਇਰ ਕਰ ਦਿੱਤੇ, ਜਿਸ ਦੀ ਸੀਸੀਟੀਵੀ ਵੀ ਸਾਹਮਣੇ ਆਈ, ਜਿਨ੍ਹਾਂ ਦੇ ਵਿੱਚ ਪੰਜ ਗੋਲੀਆਂ ਲੱਗਣ ਦੇ ਨਾਲ ਸਤਪਾਲ ਸਿੰਘ ਦੀ ਮੌਤ ਹੋ ਗਈ। ਕਤਲ ਦੀ ਸੂਚਨਾ ਮਿਲਣ ਤੋਂ ਬਾਅਦ ਪੀੜਤ ਪਰਿਵਾਰ ਬੇਸੁੱਧ ਹੋ ਗਿਆ। ਤਾਂ ਜਲੰਧਰ ਪਹੁੰਚੇ dgp ਗੌਰਵ ਯਾਦਵ ਦੇ ਮੁਤਾਬਿਕ ਸੀਐਮ ਭਗਵੰਤ ਮਾਨ ਨੇ ਖੁਦ ਇਸ ਮਾਮਲੇ ਤੇ ਅਪਡੇਟ ਲਿਆ ਹੈ।
ਇਸ ਕੇਸ ਦੀ ਇਨਵੈਸਟੀਗੇਸ਼ਨ ਪ੍ਰੋਫੈਸ਼ਨਲ ਤੇ ਸਾਇੰਟੀਫਿਕ ਤਰੀਕੇ ਨਾਲ ਕੀਤੀ ਜਾ ਰਹੀ ਹੈ। ਸੀਸੀਟੀਵੀ ਫੁਟੇਜ ਜਿਹੜੀ ਫਾਰਵਰਡ ਮੂਵਮੈਂਟ ਤੇ ਬੈਕਵਰਡ ਮੂਵਮੈਂਟ ਜਿਹੜੀ, ਉਸ ਨੂੰ ਟਰੈਕ ਕੀਤਾ ਜਾ ਰਿਹਾ ਹੈ। ਟੈਕਨੀਕਲ ਤਰੀਕੇ ਨਾਲ ਜਿੱਥੇ ਵੀ ਮੋਬਾਈਲ ਫੋਨ ਦਾ ਵਰਤੋਂ ਹੋਈ ਸੀ, ਉਸ ਉੱਥੋਂ ਟਾਵਰ ਡੰਪਸ ਉਠਾ ਕੇ ਟੈਕਨੀਕਲੀ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ। ਜਿਹੜੀ ਵੀ ਥਿਉਰੀਜ਼ ਆਫ ਕ੍ਰਾਈਮ ਜਿਹੜੀ ਸਾਹਮਣੇ ਆਈ ਹੈ, ਸਾਰਿਆਂ ਨੂੰ ਐਕਸਪਲੋਰ ਕੀਤਾ ਜਾ ਰਿਹਾ ਹੈ ਤੇ ਇਸ ਕੇਸ ਦੇ ਵਿੱਚ ਸੀਐਮ ਸਾਹਿਬ ਨੇ ਆਪ ਅਪਡੇਟ ਲਈ ਹੈਗੀ ਤੇ ਪੰਜਾਬ ਸਰਕਾਰ, ਪੰਜਾਬ ਪੁਲਿਸ ਪੂਰੀ ਤਰ੍ਹਾਂ ਕਮਿਟਡ ਹੈਗੀ। ਇਸ ਕੇਸ ਨੂੰ ਛੇਤੀ ਤੋਂ ਛੇਤੀ ਅਸੀਂ ਟਰੇਸ ਕਰਾਂਗੇ। ਜਿਹੜੇ ਇਸ ਦੇ ਪਰਪੈਟਰੇਟਰਸ ਹੈਗੇ, ਉਹਨਾਂ ਨੂੰ exemplary punishment as per law ਦਿਵਾਈ ਜਾਊਗੀ।
ਸਵੇਰ ਦੇ ਸਮੇਂ ਇਸ ਵਾਪਰੀ ਵਾਰਦਾਤ ਦੇ ਨਾਲ ਜਲੰਧਰ ਦਹਿਲ ਗਿਆ। News18 ਦੀ ਟੀਮ ਵੀ ਜਦੋਂ ਮੌਕੇ ਤੇ ਪਹੁੰਚੀ ਤਾਂ ਫਿਰ ਇੱਕ ਰਿਪੋਰਟ ਪੇਸ਼ ਕੀਤੀ ਗਈ।
ਇੱਕ ਐਸੀ ਵਾਰਦਾਤ ਵਾਪਰੀ ਜਿਸ ਨੇ ਕਿ ਇੱਕ ਵਾਰ ਫਿਰ ਤੋਂ ਸਿੱਧੂ ਮੂਸੇਵਾਲਾ ਜਿਹੜਾ ਕਾਂਡ ਸੀ ਉਸ ਨੂੰ ਯਾਦ ਕਰਵਾਇਆ। ਤਾਂ ਇਹ ਗੁਰਦੁਆਰਾ ਸਾਹਿਬ ਹੈ ਔਰ ਇੱਥੇ ਲੱਕੀ ਓਬਰਾਏ ਨਾਮ ਦਾ ਜਿਹੜਾ ਨੌਜਵਾਨ, ਜੋ ਕਿ ਆਮ ਆਦਮੀ ਪਾਰਟੀ ਦੇ ਨਾਲ ਜੁੜਿਆ ਹੋਇਆ, ਉਹਨਾਂ ਦਾ ਪਰਿਵਾਰ, ਤਾਂ ਦੋ ਨੌਜਵਾਨ ਜਿਹੜੇ ਅਣਪਛਾਤੇ ਜੋ ਕਿ ਲੋਈ ਦੀਆਂ ਬੁੱਕਲਾਂ ਲੈ ਕੇ ਇੱਕ ਐਕਟਿਵਾ ਤੇ ਸਵਾਰ ਹੋ ਕੇ ਆਏ ਸੀ ਔਰ ਉਹਨਾਂ ਵੱਲੋਂ ਸਾਹਮਣੇ ਤੋਂ ਗੋਲੀਆਂ ਜਿਹੜੀਆਂ ਨੇ ਉਹ ਮਾਰੀਆਂ ਜਾਂਦੀਆਂ ਨੇ।
ਉਧਰ ਇਸ ਕਤਲਕਾਂਡ ਦੀ ਜ਼ਿੰਮੇਵਾਰੀ ਜੋਗਾ ਫੋਲਡੀ ਵਾਲੇ ਨੇ ਲਈ ਹੈ ਅਤੇ ਪੋਸਟ ਪਾ ਕੇ ਲਿਖਿਆ ਹੈ ਕਿ ਮੈਂ ਜੋਗਾ ਫੋਲਡੀ ਵਾਲੇ ਜਲੰਧਰ ਦੇ ਵਿੱਚ ਲੱਕੀ ਓਬਰਾਏ ਦੇ ਕਤਲ ਦੀ ਜ਼ਿੰਮੇਵਾਰੀ ਲੈਂਦਾ ਹਾਂ। ਅਸੀਂ ਆਪਣੀ ਨਿੱਜੀ ਦੁਸ਼ਮਣੀ ਦੇ ਕਾਰਨ ਇਹ ਕਤਲ ਕਰਵਾਇਆ ਸੀ। ਉਸਨੇ ਸਾਡੇ ਭਰਾਵਾਂ ਨੂੰ ਨੁਕਸਾਨ ਪਹੁੰਚਾਇਆ। ਅਸੀਂ ਉਸ ਨੂੰ ਸਾਡੇ ਬਾਰੇ ਕਹੀਆਂ ਸਾਰੀਆਂ ਬਕਵਾਸਾਂ ਦੇ ਲਈ ਢੁਕਵਾਂ ਜਵਾਬ ਦੇ ਦਿੱਤਾ ਹੈ। ਨਾਲ ਹੀ ਅਸੀਂ ਉਸ ਵਿਅਕਤੀ ਨੂੰ ਵੀ ਜਲਦੀ ਜਵਾਬ ਦੇਵਾਂਗੇ ਜੋ ਮੇਰੇ ਬਾਰੇ ਬੁਰਾ ਜਾਂ ਚੰਗਾ ਬੋਲਦਾ ਹੈ, ਅਤੇ ਜੇਕਰ ਕਿਸੇ ਭਰਾ ਨੂੰ ਲੱਗਦਾ ਹੈ ਕਿ ਇਹ ਕਤਲ ਨਾਜਾਇਜ਼ ਸੀ ਤਾਂ ਉਸ ਨੂੰ ਸਾਡੇ ਨਾਲ ਸੰਪਰਕ ਕਰਨਾ ਚਾਹੀਦਾ ਹੈ। ਅਸੀਂ ਕਦੇ ਵੀ ਕਿਸੇ ਦੇ ਨਾਲ ਕੁਝ ਗਲਤ ਨਹੀਂ ਕੀਤਾ ਅਤੇ ਨਾ ਹੀ ਕਦੇ ਕਰਾਂਗੇ। ਹਾਲਾਂਕਿ news18 ਇਸ ਪੋਸਟ ਦੀ ਪੁਸ਼ਟੀ ਨਹੀਂ ਕਰਦਾ। ਲੱਕੀ ਓਬਰਾਏ ਦਾ ਕਤਲ ਕਰਨ ਵਾਲੇ ਮੁਲਜ਼ਮ ਭਾਵੇਂ ਕਾਨੂੰਨ ਦੇ ਮੁਤਾਬਿਕ ਆਪਣੇ ਕੀਤੇ ਦੀ ਸਜ਼ਾ ਭੁਗਤਣਗੇ, ਪਰ ਇਸ ਵਾਰਦਾਤ ਨੇ ਉਨੱਤੀ ਮਈ ਦੋ ਹਜ਼ਾਰ ਬਾਈ ਨੂੰ ਹੋਏ ਸਿੱਧੂ ਮੂਸੇਵਾਲਾ ਦੇ ਕਤਲ ਦੀ ਉਹ ਘਟਨਾ ਮੁੜ ਤੋਂ ਯਾਦ ਕਰਵਾ ਦਿੱਤੀ, ਕਿਉਂਕਿ ਸਿੱਧੂ ਮੂਸੇਵਾਲਾ ਦਾ ਕਤਲ ਵੀ ਉਸ ਵੇਲੇ ਹੋਇਆ ਸੀ ਜਦੋਂ ਉਹ ਥਾਰ ਦੇ ਵਿੱਚ ਸਵਾਰ ਸਨ। ਜਲੰਧਰ ਤੋਂ ਰਾਜੀਵ ਸ਼ਰਮਾ ਦੇ ਨਾਲ ਬਿਊਰੋ ਰਿਪੋਰਟ, news eighteen Punjab.
ਨਿਤ ਦਿਨ ਵੱਡੇ ਤੋਂ ਵੱਡੀ ਵਾਰਦਾਤ ਜਿਹੜੀ ਉਹ ਪੰਜਾਬੀਆਂ ਨੂੰ ਵੇਖਣ ਲਈ ਮਿਲ ਰਹੀ। ਪੂਰੇ ਤਣਾਅ ਦਾ ਮਾਹੌਲ ਹੈ, ਪੂਰੇ ਡਰ ਦਾ ਮਾਹੌਲ ਹੈ। ਸਰਕਾਰ ਬੁਰੀ ਤਰ੍ਹਾਂ ਲਾਅ ਐਂਡ ਆਰਡਰ ਤੇ ਫੇਲ ਹੈ, ਕਿਉਂਕਿ ਲਾਅ ਐਂਡ ਆਰਡਰ ਤੇ ਇੱਕ ਮਜ਼ਬੂਤ ਪ੍ਰਾਈਮ ਸੀਐਮ ਚਾਹੀਦਾ ਹੁੰਦਾ ਹੈ, ਪਰ ਜਦੋਂ ਪਾਵਰ ਸੈਂਟਰ ਦੋ ਦੋ ਹੋਣ ਨਾ, ਫਿਰ ਸਿਸਟਮ ਕੰਮ ਨਹੀਂ ਕਰਦਾ। ਤੁਸੀਂ ਇੱਥੋਂ ਤੱਕ ਵੇਖ ਲਓ ਕਿ ਇੱਕ ਗੈਂਗਲੈਂਡ ਬਣਿਆ ਪਿਆ ਇਸ ਵੇਲੇ ਪੰਜਾਬ।
ਬਹੁਤ ਲੰਬੇ ਸਮੇਂ ਤੋਂ ਸਰਕਾਰ ਜਿਹੜਾ ਹੈ ਜਿੰਨੇ ਵੀ ਗੈਂਗਸਟਰ ਆ ਜਾਂ ਉਹਨਾਂ ਦੇ ਉੱਤੇ ਕਾਰਵਾਈਆਂ ਕਰ ਰਹੀ ਹੈ, ਕਾਫੀ ਲੋਕ ਫੜੇ ਆ, ਪਰ ਫਿਰ ਵੀ ਜਿਹੜੇ ਗਲਤ ਅਨਸਰ ਆ ਇਹੋ ਜਿਹੇ ਕਰਮ ਕਰਦੇ ਆ, ਉਹਨਾਂ ਦੇ ਉੱਤੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਤੇ ਇਹਨਾਂ ਨੂੰ ਫੜ ਕੇ ਅੰਦਰ ਕਰਨਾ ਚਾਹੀਦਾ, ਤੇ ਤਾਂ ਕਿ ਜਿਹੜਾ ਹੈਗਾ ਆਮ ਲੋਕਾਂ ਨੂੰ ਜਿਹੜੀ ਹੈਗੀ ਆ ਇਹੋ ਜਿਹਾ ਨੁਕਸਾਨ ਨਾ ਹੋਵੇ, ਰਾਹਤ ਮਿਲੇ।
ਆਮ ਆਦਮੀ ਪਾਰਟੀ ਦਾ ਹੀ ਉਹ ਨੇਤਾ ਸੀ, ਗੋਲੀਆਂ ਮਾਰ ਕੇ ਉਹਦੀ ਹੱਤਿਆ ਕਰਤੀ। ਇਹ ਪੰਜਾਬ ਹੈ। ਇਸ ਕਰਕੇ ਮੈਂ ਕਿਹਾ ਇਹ ਗੈਂਗਸਟਰ ਲੈਂਡ ਬਣਾ ਕੇ ਰੱਖਤਾ ਇਹਨਾਂ ਨੇ। ਔਰ ਇਹ ਉਹ ਸਰਕਾਰ ਹੈ ਜਿਹੜੀ ਆਪਣੇ ਐਮਐਲਏ ਦੇ ਭਤੀਜੇ ਦੀ ਰਾਖੀ ਨਹੀਂ ਕਰ ਸਕੀ। ਇਹ ਉਹ ਸਰਕਾਰ ਹੈ ਜਿਹੜੇ ਆਪਣੇ ਸਰਪੰਚ ਦੀ ਰਾਖੀ ਨਹੀਂ ਕਰ ਸਕੀ।
ਤਾਂ ਸਿਆਸੀ ਗਲਿਆਰਿਆਂ ਦੇ ਵਿੱਚ ਚੱਲ ਰਹੀਆਂ ਚਰਚਾਵਾਂ ਨੂੰ ਵਿਰਾਮ ਲਾਉਂਦੇ ਨਜ਼ਰ ਆਏ ਨੇ ਹਰਿਆਣਾ ਦੇ ਮੁੱਖ ਮੰਤਰੀ ਨਾਇਬ ਸੈਣੀ। ਜੀ ਹਾਂ, akali dal ਦੇ ਨਾਲ ਗੱਠਜੋੜ ਤੋਂ ਬੀਜੇਪੀ ਦੀ ਮੁੜ ਤੋਂ ਕੋਰੀ ਨਾ ਹੈ, ਇਹ ਕਹਿੰਦੇ ਨਜ਼ਰ ਆਏ ਨੇ। ਪਟਿਆਲਾ ਦੇ ਵਿੱਚ ਹਰਿਆਣਾ ਦੇ ਮੁੱਖ ਮੰਤਰੀ ਨਾਇਬ ਸੈਣੀ ਦੇ ਵੱਲੋਂ ਵੱਡਾ ਬਿਆਨ ਦਿੱਤਾ ਗਿਆ, ਇਸ ਗੱਲ ਦਾ ਜ਼ਿਕਰ ਕੀਤਾ ਗਿਆ, ਤਾਂ ਵਿਰਾਮ ਉਹਨਾਂ ਚਰਚਾਵਾਂ ਤੇ ਲਗਾ ਦਿੱਤੀ ਗਈ। ਇੱਕ ਵਾਰ ਫਿਰ ਤੋਂ ਸ਼੍ਰੋਮਣੀ akali dal ਦੇ ਨਾਲ ਕੋਈ ਗੱਠਜੋੜ ਨਹੀਂ ਹੋਵੇਗਾ, ਆਪਣੇ ਹੀ ਦਮ ਤੇ ਚੋਣਾਂ ਲੜੇਗੀ ਭਾਜਪਾ, ਪੰਜਾਬ ਦੇ ਵਿੱਚ pm modi ਦੀ ਅਗਵਾਈ ਦੇ ਵਿੱਚ ਹੀ ਸਰਕਾਰ ਬਣੇਗੀ। ਤਾਂ ਜਿਸ ਕਦਰ ਉਹਨਾਂ ਦੇ ਵੱਲੋਂ ਇਹ ਬਿਆਨ ਦਿੱਤਾ ਗਿਆ, ਤਾਂ ਨਿਰਾਸ਼ਾ ਵੀ ਕਾਫੀ ਰਾਜਸੀ ਧਿਰਾਂ ਤੋਂ ਵੇਖਣ ਨੂੰ ਮਿਲੀਆਂ ਨੇ, ਜਿਸ ਤੋਂ ਬਾਅਦ ਸ਼੍ਰੋਮਣੀ akali dal ਦੇ ਨਾਲ ਭਾਜਪਾ ਦੀ ਅਲਾਈਅੰਸ ਨੂੰ ਲੈ ਕੇ, ਗੱਠਜੋੜ ਨੂੰ ਲੈ ਕੇ ਤਮਾਮ ਸਿਆਸੀ ਗਲਿਆਰਿਆਂ ਦੇ ਵਿੱਚ ਜੋ ਚਰਚਾਵਾਂ ਸਨ, ਉਸ ਨੂੰ ਇੱਕ ਵਾਰ ਫਿਰ ਤੋਂ ਤੇ ਰੋਕ ਕਰਦੇ ਹੋਏ ਨਜ਼ਰ ਆਏ ਨੇ, ਵਿਰਾਮ ਲਾਉਂਦੇ ਹੋਏ ਨਜ਼ਰ ਆਏ ਨੇ। ਤਾਂ ਬਿਆਨ ਦੇ ਵਿੱਚ ਉਹਨਾਂ ਦੇ ਵੱਲੋਂ ਸਾਫ਼ ਤੌਰ ਤੇ ਕਿਹਾ ਹੈ ਕਿ ਆਪਣੇ ਹੀ ਦਮ ਤੇ ਅਕੇਲੇ ਹੀ ਭਾਜਪਾ ਪੰਜਾਬ ਦੇ ਵਿੱਚ ਆਗਾਮੀ ਵਿਧਾਨ ਸਭਾ ਚੋਣਾਂ ਲੜੇਗੀ ਦੋ ਹਜ਼ਾਰ ਸਤਾਈ ਦੇ ਵਿੱਚ। ਤਾਂ ਇਹ ਬਿਆਨ ਉਹਨਾਂ ਦੇ ਵੱਲੋਂ ਦਿੱਤਾ ਗਿਆ ਪਟਿਆਲਾ ਦੇ ਵਿੱਚ ਜਦੋਂ ਉਹ ਉੱਥੇ ਪਹੁੰਚਦੇ ਨੇ ਤੇ ਇਸ ਗੱਲ ਦਾ ਜ਼ਿਕਰ ਕਰਦੇ ਨੇ।
ਸੀਐਮ ਸਾਹਿਬ, ਜਿਵੇਂ ਕਿ ਪੰਜਾਬ ਦਾ ਪਿਛਲੇ ਦਿਨਾਂ ਤੋਂ ਦੇਖਿਆ ਜਾ ਰਿਹਾ ਹੈ, ਬਿਕਰਮ ਮਜੀਠੀਆ ਬਾਹਰ ਆਏ ਨੇ ਜੀ, ਤੇ ਪਹਿਲਾਂ ਵੀ ਸਰਕਾਰ ਅਲਾਈਅੰਸ ਨਾਲ ਬਣੀ ਸੀਗੀ, ਕੀ ਲੱਗਦਾ ਕਿ ਜਿਵੇਂ ਬਿਕਰਮ ਮਜੀਠੀਆ ਦੇ ਦੁਆਰਾ ਗੱਲ ਕਹੀ ਗਈ
ਗੱਠਜੋੜ ਤੇ ਕੋਈ ਅਸਾਰ ਕੋਈ ਕਿਸੇ ਤਰੀਕੇ ਦੇ ਨਾਲ
ਕੋਈ ਲੱਗਦੇ ਨੇਗੇ? ਕਿਉਂਕਿ ਦੋਨਾਂ
नहीं, ऐसा कुछ नहीं लगता और ये कोई चर्चा भी नहीं आई आपके सामने। आज हमारे पुनिया जी ने ज्वाइन किया है ना, ज्वाइन किया ਤੇ ਕਿੰਨੇ ਲੋਕ ਸੀ ਅੱਜ, ਕਿੰਨੀ ਬੜੀ ਰੈਲੀ ਕੀਤੀ ਸੀ।
ਬੀਜੇਪੀ ਆਪਣੇ ਬਲਬੂਤੇ ਤੇ ਚੋਣ ਲੜੇਗੀ, akali dal ਦੇ ਨਾਲ ਕੋਈ ਗਠਬੰਧਨ ਨਹੀਂ?
ਆਪਣੇ ਬਲਬੂਤੇ ਤੇ ਚੁਣਾਵ ਲੜੇਗੀ ਔਰ ਪੰਜਾਬ ਦੇ ਵਿੱਚ ਨਰਿੰਦਰ ਮੋਦੀ ਜੀ ਦੇ ਨੇਤਰਤਵ ਦੇ ਵਿੱਚ ਸਰਕਾਰ ਬਣੂਗੀ।
ਤਾਂ ਸਿੱਧੂ ਜੋੜੇ ਨੂੰ ਪਾਰਟੀ ਤੋਂ ਬਾਹਰ ਕੱਢਣ ਤੋਂ ਬਾਅਦ ਕਾਂਗਰਸ ਐਮਪੀ ਗੁਰਜੀਤ ਸਿੰਘ ਔਜਲੇ ਦੇ ਵੱਲੋਂ ਸਿੱਧੂ ਜੋੜੇ ਨੂੰ ਨਸੀਹਤ ਦਿੱਤੀ ਗਈ ਹੈ। ਸਿੱਧੂ ਜੋੜਾ ਹੁਣ ਆਪਣੀ ਹੀ ਪਾਰਟੀ ਬਣਾਏ, ਖੁਦ ਹੀ ਟਿਕਟ ਵੰਡੋ ਤੇ ਬਿਨਾਂ ਪੈਸੇ ਵੰਡੋ। ਤਾਂ ਇਹਨਾਂ ਦੇ ਲਈ ਤਾਂ ਬੀਜੇਪੀ ਤੇ ਕਾਂਗਰਸ ਦੋਵੇਂ ਹੀ ਕਰਪਟ ਹਨ। ਤਾਂ ਦੱਸ ਦਈਏ ਕਿ ਜਿਸ ਕਦਰ ਪਿਛਲੇ ਦੌਰਾਨ ਕਾਫੀ ਘਟਨਾਵਾਂ ਸਾਹਮਣੇ ਆ ਰਹੀਆਂ ਨੇ, ਜਿਸ ਕਦਰ ਪਹਿਲਾਂ ਨਵਜੋਤ ਕੌਰ ਸਿੱਧੂ ਦੇ ਵੱਲੋਂ ਆਪ ਇਹ ਜ਼ਿਕਰ ਕੀਤਾ ਗਿਆ ਮੈਂ ਪਾਰਟੀ ਛੱਡ ਰਹੀ ਹਾਂ, ਤਾਂ ਤਮਾਮ ਬਿਆਨਬਾਜ਼ੀਆਂ, ਪਲਟਵਾਰ ਵਾਰ ਜੋ ਸਾਹਮਣੇ ਆਏ, ਉਸ ਤੋਂ ਬਾਅਦ ਪਾਰਟੀ ਦੇ ਵੱਲੋਂ ਸਿੱਧੂ ਜੋੜੇ ਨੂੰ ਬਾਹਰ ਕੱਢ ਦਿੱਤਾ ਗਿਆ। ਤਾਂ ਜਿਸ ਤੋਂ ਬਾਅਦ ਹੁਣ ਲਗਾਤਾਰ ਵੱਖ-ਵੱਖ ਪ੍ਰਤੀਕਿਰਿਆਵਾਂ ਸਾਹਮਣੇ ਆਈ, ਤਾਂ ਉੱਥੇ ਗੁਰਜੀਤ ਸਿੰਘ ਔਜਲੇ ਦੇ ਵੱਲੋਂ ਇਹ ਨਸੀਹਤ ਦਿੱਤੀ ਗਈ ਹੈ ਕਿ ਇਹਨਾਂ ਦੇ ਲਈ ਤਾਂ ਨਾ ਭਾਜਪਾ ਤੇ ਕਾਂਗਰਸ ਦੋਵੇਂ ਹੀ ਕਰਪਟ ਹਨ। ਹਾਲਾਂਕਿ ਇੱਕ ਪਾਸੇ ਵੇਖਣ ਨੂੰ ਮਿਲਿਆ ਉਹਨਾਂ ਦੇ ਨਵਜੋਤ ਕੌਰ ਸਿੱਧੂ ਦੇ ਵੱਲੋਂ ਬੇਸ਼ੱਕ ਆਪਣੇ ਸੋਸ਼ਲ ਮੀਡੀਆ ਹੈਂਡਲ ਤੇ ਭਾਜਪਾ ਦੀ ਤਾਰੀਫ ਕਰਦੇ ਨਜ਼ਰ ਆਏ ਨੇ, ਤਾਂ ਇੱਥੇ ਗੁਰਜੀਤ ਸਿੰਘ ਔਜਲੇ ਦੇ ਵੱਲੋਂ ਇਹ ਬਿਆਨ ਜੋ ਕਿ ਉਹਨਾਂ ਦੇ ਵੱਲੋਂ ਦਿੱਤਾ ਗਿਆ, ਇਹ ਨਸੀਹਤ ਜੋ ਦਿੱਤੀ ਗਈ ਹੈ ਕਿ ਉਹਨਾਂ ਆਪਣੀ ਹੀ ਪਾਰਟੀ ਬਣਾਓ। ਜਿਸ ਕਦਰ ਪਾਰਟੀ ਦੇ ਵੱਲੋਂ ਕਾਂਗਰਸ, ਪੰਜਾਬ ਕਾਂਗਰਸ ਦੇ ਵੱਲੋਂ ਇਹ ਐਕਸ਼ਨ ਜੋ ਕਿ ਲਿਆ ਗਿਆ, ਸਿੱਧੂ ਜੋੜੇ ਨੂੰ ਪਾਰਟੀ ਚੋਂ ਬਾਹਰ ਕਰ ਦਿੱਤਾ ਗਿਆ।
ਕੱਲ ਵੀ।
ਮੇਰੀ ਬੇਨਤੀ ਹੈ ਕਿ ਬਜਾਏ ਕਿਸੇ ਨੂੰ ਮਾੜਾ ਚੰਗਾ ਕਹਿਣ ਤੋਂ ਆਪਣੀ ਪਾਰਟੀ ਬਣਾ ਲੈਣੀ ਚਾਹੀਦੀ ਹੈ। ਵੱਡਾ ਤਜਰਬਾ ਤੁਹਾਡੇ ਕੋਲ, ਵੱਡਾ ਨਾਂ ਆ, ਔਰ ਤੁਸੀਂ ਬਹੁਤ ਵਾਰੀ ਕਿਹਾ ਕਿ ਇਮਾਨਦਾਰ ਲੋਕ ਹੈਗੇ ਆ, ਤੇ ਮੇਰਾ ਮੰਨਣਾ ਹੈ ਕਿ ਪੰਜਾਬ ਵੀ ਚਾਹੁੰਦਾ ਹੈ ਤੁਸੀਂ ਇੱਕ ਆਪਣੀ ਪਾਰਟੀ ਬਣਾਓ ਔਰ ਪੰਜਾਬ ਨੂੰ ਲੀਡ ਕਰੋ, ਆਪ ਹੀ ਲੀਡ ਕਰੋ, ਆਪ ਹੀ ਤੁਸੀਂ ਟਿਕਟਾਂ ਦਿਓ, ਆਪ ਹੀ ਤੁਸੀਂ ਇਹਦਾ ਸਾਰਾ ਪ੍ਰਬੰਧ ਕਰੋ। ਮੇਰੀ ਤਾਂ ਤੁਹਾਨੂੰ ਰਿਕੁਐਸਟ ਹੈ, ਬਜਾਏ ਇਹਦੇ ਕਿ ਜਿਸ ਬੰਦੇ ਨਾਲ ਰਹੋ, ਜਦੋਂ ਉਹਨੂੰ ਮਾੜਾ ਕਹੋਗੇ ਤੇ ਬਹੁਤ ਸਵਾਲ ਤੁਹਾਡੇ ਉੱਤੇ ਵੀ ਆਉਂਦੇ ਆ। ਸੋ ਇਸ ਕਰਕੇ ਆਪਾਂ ਇਹਨਾਂ ਗੱਲਾਂ 'ਚ ਨਾ ਪਈਏ। ਮਾੜਾ ਚੰਗਾ ਜਿਹੜਾ ਸਮਾਂ ਲੰਘ ਗਿਆ ਉਹ ਚੰਗਾ ਸੀ, ਜਿਹੜਾ ਅਗਲਾ ਸਮਾਂ ਨੂੰ ਹੋਰ ਚੰਗਾ ਬਣਾਉਣ ਵਾਸਤੇ ਬਿਹਤਰ ਕੰਮ ਕਰੀਏ।
ਜੋ ਬੀਜੇਪੀ ਦੀ ਟੀਮ ਬਣ ਕੇ ਕੰਮ ਕਰੇ, ਜੋ ਬੀਜੇਪੀ ਦਾ ਹੁਕਮ ਹੁੰਦਾ ਉਸ ਨੂੰ ਹੀ ਇਹ ਜਿਹੜਾ ਵਾ ਉਸ ਨੂੰ ਉਸ ਨੂੰ ਹੀ ਵਜਾਉਂਦੇ ਨੇ। ਅੱਜ ਜਦੋਂ ਰਾਹੁਲ ਗਾਂਧੀ ਹੁਣੀ ਸੰਸਦ ਦੇ ਵਿੱਚ ਉਹਨਾਂ ਨੇ ਸਾਰੀ ਭਾਜਪਾ ਤੇ ਮੋਦੀ ਸਰਕਾਰ ਨੂੰ ਜਿਹੜਾ ਵਾ ਉਹਨਾਂ ਉਹਨਾਂ ਦੀਆਂ ਕੀਤੇ ਕਾਲੇ ਕਾਰਨਾਮਿਆਂ ਨੂੰ ਉਜਾਗਰ ਕੀਤਾ, ਤੇ ਅੱਜ ਉਹੀ ਬੀਜੇਪੀ ਨੇ ਉਹਨਾਂ ਦੇ ਖਿਲਾਫ ਵੱਡੇ ਵੱਡੇ ਜਿਹੜੇ ਟੀਵੀ ਚੈਨਲ ਆ, ਗੋਦੀ ਚੈਨਲ, ਉਹਨਾਂ ਦੇ ਉੱਤੇ ਪ੍ਰਚਾਰ ਕਰ ਰਹੇ, ਤੇ ਉਸੇ ਹੀ ਘੜੀ ਦੇ ਵਿੱਚ ਅੱਜ ਨਵਜੋਤ ਸਿੰਘ ਸਿੱਧੂ ਜਿਹੜੀ ਆ, ਨਵਜੋਤ ਕੌਰ ਸਿੱਧੂ ਜਿਹੜੀ ਆ, ਉਹ ਰਾਹੁਲ ਗਾਂਧੀ ਹੋਣਾ ਦੇ ਖਿਲਾਫ ਕੂੜ ਪ੍ਰਚਾਰ ਕਰ ਰਹੀ ਆ। ਪੰਜਾਬ ਦੇ ਲੋਕ ਅੱਗੇ ਹੀ ਇਹਨਾਂ ਨੂੰ ਮੂੰਹ ਨਹੀਂ ਲਾ ਰਹੇ। ਜੇ ਨਵਜੋਤ ਕੌਰ ਸਿੱਧੂ ਨੂੰ ਇੰਨਾ ਹੀ ਆਪਣੇ ਆਪ ਤੇ ਹੰਕਾਰ ਹੈ, ਤੇ ਅੱਜ ਇਹਨਾਂ ਨੂੰ ਨਾ ਭਾਜਪਾ ਲੈ ਰਹੀ ਆ, ਨਾ ਆਪ ਲੈ ਰਹੀ, ਨਾ akali dal ਲੈ ਰਹੀ। ਇਹ ਕੀ ਕਹਿੰਦੇ ਹੁੰਦੇ ਆ, ਉਹ ਜਿਹੜਾ ਬਿਨਾਂ ਪੈਰ ਦਾ ਲੋਟਾ ਹੁੰਦਾ ਉਹਦੇ ਵਾਂਗੂ ਕਦੀ ਇੱਧਰ ਜਾਂਦੇ, ਕੋਈ ਇੱਧਰ ਹੀ ਉੱਧਰ ਜਾਂਦੇ।
ਸਭ ਤੋਂ ਪਹਿਲਾਂ ਗੱਲ ਅੰਡਰ ਉੱਨੀ world cup ਦੀ। ਭਾਰਤੀ ਟੀਮ, ਸਭ ਤੋਂ ਪਹਿਲਾਂ ਗੱਲ ਅੰਡਰ ਉੱਨੀ world cup ਦੀ। ਭਾਰਤੀ ਟੀਮ ਨੇ ਅੰਡਰ ਉੱਨੀ world cup ਜਿੱਤ ਲਿਆ ਹੈ। ਜੋ ਮੈਂ ਸ਼ੁਰੂਆਤ ਦੇ ਵਿੱਚ ਜ਼ਿਕਰ ਕੀਤਾ, ਵੈਭਵ ਸੂਰਯਵੰਸ਼ੀ ਦਾ ਤੂਫਾਨ ਇਸ ਤਰੀਕੇ ਦਾ ਸੀ ਕਿ ਅੰਗਰੇਜ਼ ਉੱਡ ਗਏ। ਇੰਗਲੈਂਡ ਦੇ ਨਾਲ ਸੀ ਫਾਈਨਲ ਮੁਕਾਬਲਾ। ਭਾਰਤ ਨੇ ਅੰਡਰ ਉੱਨੀ world cup ਜਿੱਤ ਲਿਆ ਹੈ। ਇੰਡੀਆ ਨੇ ਛੇਵੀਂ ਵਾਰ ਅੰਡਰ ਉੱਨੀ world cup ਦੇ ਉੱਤੇ ਕਬਜ਼ਾ ਕੀਤਾ ਹੈ। ਇੰਗਲੈਂਡ ਨੂੰ ਸੌ ਦੌੜਾਂ ਦੇ ਨਾਲ ਵੱਡੇ ਫਰਕ ਦੇ ਨਾਲ ਹਰਾ ਕੇ ਪੰਜਾਹ ਓਵਰ ਦੀ ਇਸ ਗੇਮ ਦੇ ਵਿੱਚ, ਪੰਜਾਹ ਓਵਰ ਵਾਲੇ world cup ਦੇ ਵਿੱਚ ਜਿੱਤ ਹਾਸਲ ਕਰ ਲਈ। ਪਹਿਲਾਂ ਖੇਡਦੇ ਹੋਏ ਭਾਰਤੀ ਟੀਮ ਨੇ ਬੱਲੇਬਾਜ਼ੀ ਕਰਦੇ ਹੋਏ ਚਾਰ ਸੌ ਗਿਆਰਾਂ ਦੌੜਾਂ ਬਣਾਈਆਂ ਸੀ, ਚਾਰ ਸੌ ਬਾਰਾਂ ਦਾ ਟੀਚਾ ਦਿੱਤਾ ਸੀ ਔਰ ਫਿਰ ਉਸ ਤੋਂ ਬਾਅਦ ਇੰਗਲੈਂਡ ਦੀ ਟੀਮ ਤਿੰਨ ਸੌ ਗਿਆਰਾਂ ਹੀ ਦੌੜਾਂ ਬਣਾ ਸਕੀ। ਔਰ ਚਰਚਾ 'ਚ ਕੌਣ ਹੈ? ਵੈਭਵ ਸੂਰਯਵੰਸ਼ੀ। ਅੱਸੀ ਗੇਂਦਾਂ ਦੇ ਵਿੱਚ ਇੱਕ ਸੌ ਪਚੱਤਰ ਰਨ ਔਰ ਜੋ ਮੈਂ ਪਹਿਲਾਂ ਜ਼ਿਕਰ ਕੀਤਾ, ਪੰਦਰਾਂ ਚੌਕੇ ਤੇ ਪੰਦਰਾਂ ਛੱਕੇ, ਯਾਨੀ ਪੰਦਰਾਂ ਸਿਕਸਸ ਲਗਾਏ। ਪੰਦਰਾਂ ਚੌਕਾ ਸੱਠ ਰਨ ਆ ਗਏ ਚੌਕਿਆਂ ਦੇ ਨਾਲ, ਪੰਦਰਾਂ ਛੱਕਾ ਨੱਬੇ ਰਨ ਆ ਗਏ ਸਿਕਸਸ ਦੇ ਨਾਲ, ਯਾਨੀ ਟੋਟਲ ਤੀਹ ਗੇਂਦਾਂ ਦੇ ਵਿੱਚ ਇੱਕ ਇੱਕ ਸੌ ਪੰਜਾਹ ਦੌੜਾਂ ਬਣਾ ਦਿੱਤੀਆਂ ਸਿਰਫ ਤੀਹ ਗੇਂਦਾਂ ਦੇ ਵਿੱਚ, ਜ਼ਬਰਦਸਤ। ਔਰ ਕਾਬਲੇ ਗੌਰ ਹੈ ਕਿ ਕਪਤਾਨ ਆਯੁਸ਼ ਮਾਤਰੇ ਨੇ ਤਰਵੰਜਾ ਦੌੜਾਂ ਦੀ ਇਨਿੰਗ ਖੇਡੀ ਹੈ। ਤੇ ਸਾਡੇ ਸਹਿਯੋਗੀ ਸਾਡੇ ਨਾਲ ਜੁੜ ਰਹੇ ਨੇ, ਥੋੜਾ ਹੋਰ ਮਾਹੌਲ ਕੀ ਹੈ, ਕਿਸ ਤਰੀਕੇ ਦਾ ਜਾਣਨ ਦੀ ਕੋਸ਼ਿਸ਼ ਕਰਾਂਗੇ। ਸਾਡੇ ਨਾਲ ਮਨੋਜ ਜੁੜ ਰਹੇ ਨੇ, ਸਾਡੇ ਸਹਿਯੋਗੀ ਮਨੋਜ ਸ਼ਰਮਾ ਔਰ ਉਮੇਸ਼ ਸਾਡੇ ਨਾਲ ਜੁੜ ਰਹੇ ਨੇ। ਪਹਿਲਾਂ ਮੈਂ ਉਮੇਸ਼ ਦਾ ਰੁਖ ਕਰ ਲੈਣਾ। ਉਮੇਸ਼, ਇੱਕ ਬਹੁਤ ਵੱਡੀ ਜਿੱਤ, ਜ਼ਬਰਦਸਤ ਜਿੱਤ, ਜ਼ਬਰਦਸਤ ਤੁਸੀਂ ਕਹੋ ਕਿ ਵੈਭਵ ਸੂਰਯਵੰਸ਼ੀ ਦਾ ਕਮਾਲ ਸਾਨੂੰ ਨਜ਼ਰ ਆਇਆ।
ਗੌਰਵ, ਅੰਡਰ ਉੱਨੀ ਕ੍ਰਿਕਟ ਤੁਹਾਨੂੰ ਯਾਦ ਹੋਣਾ ਕਿ ਯੁਵਰਾਜ ਸਿੰਘ ਜਾਂ ਆਪਾਂ ਰਿਤਿੰਦਰ ਸੋਢੀ ਜਾਂ ਵਿਰਾਟ ਕੋਹਲੀ, ਉਹਨਾਂ ਦਾ ਦੌਰ ਦੇਖੀਏ ਤਾਂ ਹੁਣ ਤੱਕ ਛਠੀ ਵਾਰ world cup ਜਿੱਤੇ ਔਰ ਵੈਭਵ ਸੂਰਯਵੰਸ਼ੀ ਦਾ ਕਮਾਲ ਅੱਜ ਦੇਖਿਆ। ਵੈਭਵ ਸੂਰਯਵੰਸ਼ੀ ਪਿਛਲੇ ਕੁਝ ਟਾਈਮ ਤੋਂ ਜੂਨੀਅਰ ਕ੍ਰਿਕਟ ਵਿੱਚ ਧਮਾਲ ਕਰ ਰਹੇ ਨੇ ਔਰ ਅੱਜ ਅਹਿਮ ਮੌਕਾ ਸੀਗਾ ਟਰੋਫੀ ਦਾ ਔਰ ਅੱਜ ਅਹਿਮ ਮੌਕੇ ਤੇ ਪਹਾੜ ਦਾ ਸਕੋਰ ਖੜਾ ਕਰਨਾ ਸੀ। ਵੈਭਵ ਸੂਰਯਵੰਸ਼ੀ ਨੇ ਛੱਕਿਆਂ ਦੀ ਬਰਸਾਤ ਕੀਤੀ ਔਰ ਰਿਕਾਰਡ ਦੇ ਨਾਲ ਜਿਹੜੀ ਪਾਰੀ ਖੇਲੀ ਹੈ, ਉਹਦਾ ਅਸਰ ਸਾਫ਼ ਹੈ ਕਿ ਸੌ ਰਨ ਤੋਂ ਇੰਗਲੈਂਡ ਤੋਂ ਲਗਾਨ ਵਸੂਲ ਫੇਰ ਕਰ ਲਿਆ। ਕਿਉਂਕਿ ਗੱਲ ਜਦੋਂ ਕ੍ਰਿਕਟ ਅੰਡਰ ਉੱਨੀ ਦੀ ਹੋਵੇ ਤਾਂ ਸਾਡੀ ਇੰਡੀਆ ਦੀ ਬੈਂਚ ਸਟਰੈਂਥ ਕਹੀ ਜਾਂਦੀ ਹੈ। ਔਰ ਮੈਨੂੰ ਯਾਦ ਹੈ ਜਦੋਂ ਕੁਝ ਇਸੇ world cup under ਉੱਨੀ ਫਾਈਨਲ ਦਾ ਮੈਂ ਦੇਖ ਰਿਹਾ ਸੀ ਤਾਂ ਵੀਵੀਐਸ ਲਕਸ਼ਮਣ ਕੋਚ ਹੈ ਇਸ ਟੀਮ ਦੇ ਔਰ ਵੀਵੀਐਸ ਲਕਸ਼ਮਣ ਦੇ ਚਿਹਰੇ ਤੇ ਮੁਸਕਾਨ ਦੇਖ ਰਿਹਾ ਸੀ। ਇਹ ਦੇਖੋ ਕਿ ਇੰਨੇ ਵੱਡੇ ਖਿਡਾਰੀ ਸਾਨੂੰ ਅੰਡਰ ਉੱਨੀ ਟੀਮ ਨੂੰ ਕੋਚ ਕਰਦੇ ਨੇ। ਔਰ ਅੱਜ ਵੈਭਵ ਸੂਰਯਵੰਸ਼ੀ ਦੀ ਗੱਲ ਕਰੀਏ, ਪੂਰੇ ਟੀਮ ਦੀ ਗੱਲ ਕਰੀਏ ਤਾਂ ਇੱਕ ਉਹ ਜਿੱਤ ਹਾਸਲ ਕੀਤੀ ਹੈ ਕਿ ਡੰਕਾ ਵਜਾਇਆ ਇੰਡੀਆ ਦਾ, ਯਾਨੀ ਕਿ ਖਾਲੀ ਸੀਨੀਅਰ ਦੀ ਗੱਲ ਨਹੀਂ, ਅੰਡਰ ਉੱਨੀ ਚ ਵੀ ਸਾਡੀ ਟੀਮ ਕਿਸੇ ਤੋਂ ਘੱਟ ਨਹੀਂ ਹੈ। ਅੰਗਰੇਜ਼ਾਂ ਤੋਂ ਲਗਾਨ ਵਸੂਲਿਆ ਔਰ ਚੰਗਾ ਲਗਾਨ ਵਸੂਲਿਆ, ਇੱਕ ਤਰਫਾ ਮੁਕਾਬਲੇ 'ਚ ਰੌਂਦ ਕੇ ਅੰਗਰੇਜ਼ਾਂ ਨੂੰ ਟਰੋਫੀ ਹਾਸਲ ਕੀਤੀ ਹੈ।
ਜੀ ਜੀ ਬਿਲਕੁਲ ਬਿਲਕੁਲ ਸ਼ਾਨਦਾਰ, ਜ਼ਬਰਦਸਤ ਤੁਸੀਂ ਕਹੋਗੇ ਅੱਜ ਹਰ ਕਿਸ ਦੇ ਚਿਹਰੇ ਦੇ ਉੱਤੇ ਮੁਸਕਾਨ ਹੈ ਔਰ ਭਾਰਤੀ ਟੀਮ ਨੇ ਜਿਸ ਤਰੀਕੇ ਦੀ ਪਰਫਾਰਮੈਂਸ ਦਿੱਤੀ ਹੈ, ਕਾਬਲੇ ਗੌਰ ਵੀ ਹੈ ਕਿ ਕੁਝ ਹੀ ਦਿਨਾਂ ਦੇ ਵਿੱਚ, ਮੈਂ ਕਹਾਂ ਕੁਝ ਘੰਟਿਆਂ ਦੇ ਵਿੱਚ t twenty world cup ਦਾ ਜਿਹੜੀ ਸਾਡੀ ਮੇਨ ਟੀਮ ਹੈ ਉਹਨਾਂ ਦਾ ਵੀ ਸ਼ੁਰੂ ਹੋ ਰਿਹਾ, ਤਾਂ ਉਸ ਦੇ ਉੱਤੇ ਵੀ ਨਜ਼ਰਾਂ ਹੋਣਗੀਆਂ।
Over to you Gaurav.
ਲੈ ਕੇ ਚੱਲਦੇ ਹਾਂ ਤੁਹਾਨੂੰ ਪਟਿਆਲਾ। ਸਾਡੇ ਸਹਿਯੋਗੀ ਇਸ ਸਮੇਂ ਮਨੋਜ ਸ਼ਰਮਾ ਦਿਖ ਰਹੇ ਨੇ ਤਸਵੀਰਾਂ ਦੇ ਵਿੱਚ, ਵਿਹਾਨ ਮਲਹੋਤਰਾ ਦੇ ਘਰ ਦੇ ਉੱਤੇ ਇਸ ਸਮੇਂ ਲਾਈਵ ਨੇ ਔਰ ਵਿਹਾਨ ਇੰਡੀਅਨ ਟੀਮ ਦੇ ਅੰਡਰ ਉੱਨੀ ਟੀਮ ਦੇ ਵਾਈਸ ਕੈਪਟਨ ਵੀ ਨੇ। Manoj, over to you.
ਜੀ ਬਿਲਕੁਲ ਗੌਰਵ, ਦੀਵਾਲੀ ਬਣ ਗਈ ਹੈ ਦੁਬਾਰਾ ਪਟਿਆਲਾ ਦੇ ਵਿੱਚ ਜੇ ਗੱਲ ਕਰੀਏ, ਕਿਉਂਕਿ ਅੰਡਰ ਉੱਨੀ ਦਾ ਜਿਹੜਾ world cup ਹੈ ਉਹ ਜਿੱਤ ਲਿਆ ਤੇ ਉਹਦੇ ਵਿੱਚ ਯੋਗਦਾਨ ਰਿਹਾ ਪਟਿਆਲਾ ਦਾ ਵੀ, ਕਿਉਂਕਿ ਪਟਿਆਲਾ ਦਾ ਇੱਕ ਬੇਟਾ ਵਿਹਾਨ ਮਲਹੋਤਰਾ ਇਸ ਟਾਈਮ ਦਾ ਅਹਿਮ ਹਿੱਸਾ ਰਿਹਾ ਸੀ। ਤੀਹ ਰਨ ਬੇਸ਼ੱਕ ਅੱਜ ਉਹਨੇ ਘੱਟ ਬਣਾਏ ਨੇ, ਪਰ ਸ਼ੁਰੂ ਤੋਂ ਇਸ ਟੀਮ ਦਾ ਹਿੱਸਾ, ਇੱਕ ਵਧੀਆ ਜ਼ਿੰਮੇਵਾਰੀ। ਜਦੋਂ ਅਸੀਂ ਇੱਥੇ ਆਏ ਤਾਂ ਪਟਾਕੇ ਚੱਲ ਰਹੇ ਸੀ, ਆਤਿਸ਼ਬਾਜ਼ੀ ਹੋ ਰਹੀ ਸੀ, ਅਸੀਂ ਉਹ ਵੀ ਸ਼ਾਟਸ ਭੇਜੇ ਨੇ। ਉਹਦੇ ਫਾਦਰ ਸਾਹਿਬ ਤੇ ਜਿਹੜੇ ਮੰਮੀ ਨੇ ਉਹਨਾਂ ਨਾਲ ਵੀ ਗੱਲ ਕਰਾਂਗੇ। ਮਨੋਜ ਜੀ ਨੇ ਮੇਰੇ ਨਾਲ। ਮਨੋਜ ਜੀ, ਪਹਿਲੀ ਪ੍ਰਤੀਕਿਰਿਆ, ਤੁਸੀਂ ਸਵੇਰ ਤੋਂ ਮੈਚ ਦੇ ਨਾਲ ਬੈਠੇ ਸੀ, ਤੁਸੀਂ ਕਿਹਾ ਸੀ ਕਿ ਜਦੋਂ ਮੈਚ ਖਤਮ ਹੋਊਗਾ ਪਾਰਟੀ ਕਰਾਂਗੇ ਤੇ ਪਟਾਕੇ ਚਲਾਵਾਂਗੇ, ਗੱਲ ਪੂਰੀ ਹੋ ਗਈ, ਕਿਸ ਕੀ ਰਿਐਕਸ਼ਨ ਕੀ ਹੈ ਪਹਿਲਾਂ?
ਬਿਲਕੁਲ ਬਿਲਕੁਲ ਬਿਲਕੁਲ, ਬਹੁਤ ਬਹੁਤ ਖੁਸ਼ੀ ਦੀ ਗੱਲ ਹੋ ਰਹੀ ਹੈ।
ਜੀ,
ਮਤਲਬ ਬੱਚਾ ਜਿਹੜਾ ਛੋਟੇ ਹੁੰਦੇ ਤੋਂ ਇੰਨੀ ਦੇਰ ਤੱਕ ਉਹਦੀ ਮਿਹਨਤ ਸੀਗੀ, ਉਹ ਮਿਹਨਤ ਅੱਜ ਰੰਗ ਲਿਆਈ ਹੈਗੀ ਹੈ। ਇਸ ਤੋਂ ਵੱਡੀ ਖੁਸ਼ੀ ਦੀ ਗੱਲ ਸਾਡੇ ਲਈ ਕੋਈ ਨਹੀਂ ਹੈਗੀ। ਔਰ ਅਸੀਂ ਵੀ ਛੋਟੇ ਹੁੰਦੇ ਤਿਰਾਸੀ ਦਾ world cup ਮੈਂ ਦੇਖਿਆ ਸੀ, ਗਿਆਰਾਂ ਬਾਰਾਂ ਸਾਲ ਦਾ ਹੁੰਦਾ ਸੀਗਾ, ਤੇ ਅੱਜ ਮੇਰਾ ਬੇਟਾ world cup ਲੈ ਕੇ ਆ ਰਿਹਾ ਤਾਂ ਉਹ ਬਹੁਤ ਹੀ ਫਖਰ ਦੀ ਗੱਲ ਹੈ।
ਕੀ ਲੱਗਦਾ ਹੈ ਜਿਸ ਤਰ੍ਹਾਂ ਅੱਜ ਸਵੇਰੇ ਜਦੋਂ ਅਸੀਂ ਗੱਲ ਕੀਤੀ ਸੀ, ਇਹ ਇੱਕ ਸੰਸ਼ਾ ਸੀਗਾ ਕਿ ਇੰਗਲੈਂਡ ਦੀ ਟੀਮ ਬੜੀ ਖਤਰਨਾਕ ਨੇ ਉਹ, ਕਿਉਂਕਿ ਫਾਈਨਲ 'ਚ ਦੋਨੇ ਟੀਮਾਂ ਆਈਆਂ ਸੀ, ਪਰ ਨਾਲ ਹੀ ਸਾਨੂੰ ਇਹ ਗੱਲ ਸੀਗੀ ਕਿ ਜਿਹੜੀ ਭਾਰਤ ਦੀ ਟੀਮ ਹੈ ਬੜੀ ਮਜ਼ਬੂਤ ਟੀਮ ਹੈ, ਤੇ ਉਸ ਤੋਂ ਬਾਅਦ ਜਿਸ ਤਰ੍ਹਾਂ ਸੂਰਯਵੰਸ਼ੀ ਨੇ ਇੱਕ ਸੌ ਪਚੱਤਰ ਰਨ ਬਣਾਏ ਨੇ, ਉਸ ਤੋਂ ਬਾਅਦ ਕੀ ਲੱਗਿਆ ਅਗਲਾ ਜਿਸ ਤਰ੍ਹਾਂ world cup ਇੱਕ ਜਿਹੜੀ ਸੀਨੀਅਰ ਟੀਮ ਹੈ ਉਹਦਾ ਸ਼ੁਰੂ ਹੋਣ ਜਾ ਰਿਹਾ, ਤੇ ਉਸ ਤੋਂ ਬਾਅਦ ਇੱਕ ਵਧੀਆ ਆਪਾਂ ਕਹਿ ਸਕਦੇ ਇੱਕ ਖੁਸ਼ੀ ਮਿਲੀ ਹੈ, ਤੇ ਖਾਸ ਕਰਕੇ ਪਟਿਆਲੇ ਨੂੰ ਕਿ ਉਹਦਾ ਬੇਟਾ ਜਿਹੜਾ ਹੈਗਾ ਖੇਡ ਰਿਹਾ।
ਬਿਲਕੁਲ ਜੀ, ਜਿਵੇਂ ਇਹ ਟੀਮ ਟੂਰਨਾਮੈਂਟ ਖੇਲ ਰਹੀ ਸੀ, ਹਰ ਮੈਚ ਦੇ ਵਿੱਚ ਕੋਈ ਨਾ ਕੋਈ ਬੱਚਾ ਅੱਗੇ ਵੱਧ ਕੇ ਆ ਰਿਹਾ ਸੀ, ਕਦੀ ਕੋਈ ਬੋਲਿੰਗ 'ਚ, ਕਦੀ ਬੈਟਿੰਗ 'ਚ। ਵਿਹਾਨ ਨੇ ਦੋ ਮੈਚ ਜਿਤਾਏ ਆਪਣੇ ਪਹਿਲਾਂ ਹੈਗਾ, ਤਾਂ ਉਹ ਜ਼ਰੂਰ ਇਹ ਜ਼ਰੂਰ ਸੀਗਾ ਕਿ ਇੰਗਲੈਂਡ ਦੀ ਟੀਮ ਅੱਛੀ ਟੀਮ ਹੈ, ਬਟ ਇੱਕ ਬੜੀ ਵੱਡੀ ਗੱਲ ਹੈ ਕਿ ਇੰਗਲੈਂਡ ਨਾਲ ਇਹ ਪਿਛਲੇ ਇੱਕ ਸਾਲ ਪੂਰਾ ਟੂਰਨਾਮੈਂਟ ਖੇਲ ਕੇ ਆਏ ਹੋਏ ਸੀ, ਇਹਨਾਂ ਨੂੰ ਉਹਨਾਂ ਬਾਰੇ ਸਾਰਾ ਕੁਝ ਪਤਾ ਵੀ ਸੀਗਾ। ਔਰ ਅੱਜ ਦੇ ਮੈਚ ਦੇ ਵਿੱਚ ਸੂਰਯਵੰਸ਼ੀ ਨੇ ਬੜੀ ਅੱਛਾ ਬੇਸ ਦਿੱਤਾ, ਤਾਂ ਉਹ ਐਸੇ ਰਨ ਸਕੋਰ ਖੜਾ ਹੋ ਗਿਆ ਕਿ।